ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਤਕਰੀਬਨ ਇਸ ਘਰੋਂ, ਇਸ ਕਿੱਲੇ ਤੋਂ ਰੂਟੀਨ ਦੇ ਵਿੱਚ ਆਪਾਂ ਵੀਡੀਓ ਅਪਲੋਡ ਕਰਦੇ ਰਹੀਦਾ ਤੇ ਤਕਰੀਬਨ ਕੋਈ 8-7 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਪਸ਼ੂ ਵਪਾਰ ਦਾ ਕਿੱਤਾ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਤੇ ਅੱਜ ਵੀ ਤਕਰੀਬਨ ਤੁਹਾਨੂੰ ਆਪਾਂ ਵੱਡੀ ਗਿਣਤੀ ਦੇ ਵਿੱਚ ਪਸ਼ੂ ਦਿਖਾ ਦਿਆਂਗੇ। ਕੋਈ 5 ਕੁ ਨਗ ਜਿਹੜੇ ਆ, 5 ਤੋਂ 6 ਨਗ ਜਿਹੜੇ ਆ ਵਹਿੜਾਂ ਹੋਣਗੀਆਂ, 5 ਕੁ ਵਹਿੜਾਂ ਨੇ, ਦੋ ਬਿਲਕੁਲ ਢੁੱਕੀਆਂ, ਦੋ ਤੋਕੜ ਗੱਭਣ ਤੇ ਇੱਕ ਕੱਲੀ ਤੋਕੜ, ਤੇ ਬਾਕੀ 3 ਤੋਂ 4 ਨਗ ਜਿਹੜੇ ਆਪਾਂ ਤੁਹਾਨੂੰ ਮੱਝਾਂ ਦਿਖਾ ਦਿਆਂਗੇ। ਠੀਕ ਆ ਜੀ। ਕੁਝ ਕੁ ਬਗੈਰ ਬੱਚੇ ਤੋਂ ਜਿਹੜੇ ਪਸ਼ੂ ਵੀ ਹੈਗੇ ਆ ਤੇ ਬਾਕੀ ਮੱਝਾਂ ਦੀ ਪ੍ਰੋਪਰ ਡਿਟੇਲ ਆਪਾਂ ਵੀਰ ਸਤਨਾਮ ਸਿੰਘ ਹੋਣਾਂ ਤੋਂ ਲੈ ਲਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਕਰੋ, ਪੂਰੀ ਜਾਣਕਾਰੀ ਜਿਹੜੀ ਆ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤਰੀਕ ਅੱਜ 19 ਜੂਨ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਟਾਈਮ ਆ। ਇੱਥੇ ਆਣ ਕੇ ਆਪਣੀ 2 ਟਾਈਮ 3 ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਜਿਹੜਾ ਮਾਲ ਸੂਇਆ ਸਵਾਇਆ। ਸੋ ਗੱਭਣ ਪਸ਼ੂ ਲੈ ਜਾਂਦੇ ਹੋ, ਬਿਲਕੁਲ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਆ ਯਕੀਨੀ ਬਣਾ ਲਿਓ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਮਹਾਰਾਜ?
ਚੜ੍ਹਦੀ ਕਲਾ ਕਿਰਪਾ ਮਹਾਰਾਜ, ਤੁਸੀਂ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ।
ਵਧੀਆ ਕਿਰਪਾ ਬਾਬਾ ਜੀ।
ਅੱਛਾ ਵੀਰ ਸਤਨਾਮ, ਅੱਜ ਨਗ ਵੈਸੇ ਟੋਟਲ ਕਿੰਨੇ, 9 ਕੇ 10?
ਹਾਂਜੀ, 9-10 ਹੈਗੀਆਂ ਜੀ।
9-10 ਕਿੰਨੇ
ਹੈਗੀਆਂ ਤੇ ਬਾਬੇ ਨਾਨਕ ਦੀ ਕਿਰਪਾ 13 ਹੈਗੀਆਂ ਹੋ ਗਈਆਂ ਸੇਲ, ਦੋ ਬਾਹਰ ਬੱਧੀਆਂ ਤੇ ਇੱਕ ਰਾਤੀ ਚਲੇ ਗਈ।
ਆ ਠੀਕ ਹੈ, ਠੀਕ ਆ।
ਆਹ
ਤੇ ਅੱਜ ਮਾਰਨਿੰਗ ਤੇ ਕੋਈ 2 3 4 ਨਗ ਜਿਹੜੇ ਸੇਲ ਵੀ ਕਰਤੇ।
ਹਾਂਜੀ ਹਾਂਜੀ, ਹੋ ਗਏ ਆ ਜੀ।
ਠੀਕ ਆ। ਅੱਛਾ ਵੀਰ ਸਤਨਾਮ, ਅੱਜ ਜੇਕਰ ਗੱਲ ਕਰੀਏ ਤੋਕੜ ਗੱਭਣ ਨਗ ਵਹਿੜਾਂ ਕਿੰਨੀਆਂ ਨੇ ਤੋਕੜ ਗੱਭਣ?
ਦੋ ਵੀਰ ਜੀ ਮੈਂ ਤੋਕੜਾ ਕੱਪੜਾ ਜੀ, ਚੈੱਕ ਪਾਸ ਹੋਈਆਂ ਤੇ ਇੱਕ ਵੱਛੀ ਤੋਕੜਿਆ, ਦੋ ਤਿਆਰ ਆ ਤੇ ਤਿੰਨ ਮੱਝਾਂ ਦੇ ਵਿੱਚ ਇੱਕ ਮੱਝ ਤਿਆਰ ਆ ਤੇ ਇੱਕ ਮਤਲਬ ਮਹੀਨੇ ਦੀ ਸੂਈ ਆ, ਇੱਕ ਮਹੀਨੇ ਦੀ ਗਾਂ ਗੱਭਣਿਆ, ਇੱਕ ਝੋਟੀ 6.5 ਮਹੀਨੇ ਗੱਭਣਾ, ਮੇਰੇ ਕੋਲ ਵੱਡੀ ਬਹੁਤ ਆ
ਆ ਠੀਕ ਆ, ਠੀਕ ਆ, ਠੀਕ ਆ, ਆ ਠੀਕ ਆ। 6.5 ਮਹੀਨੇ ਦੇ ਦੁੱਧ ਡਰਾਈ ਆ, 5 ਕਿਲੋ ਦੁੱਧ ਵੀ ਆ।
5 ਕਿਲੋ। ਹਾਂਜੀ ਹਾਂ, ਪਹਿਲਾ ਸੂਆ
ਲਓ ਵੀ 5 ਕਿਲੋ ਦੁੱਧ ਵੀ ਮਿਲੂਗਾ ਤੇ ਨਾਲ ਕਰਮਾਂ ਵਾਲੀ 6.5 ਮਹੀਨੇ ਦੀ ਗੱਭਣ ਵੀ ਦਿਖਾਵਾਂਗੇ। ਸੋ ਸ਼ੁਰੂਆਤ ਕਰਦੇ ਆ, ਪਹਿਲਾਂ ਤੁਹਾਨੂੰ ਆਪਾਂ ਵਹਿੜਾਂ ਦਿਖਾ ਦਿਆਂਗੇ। ਲੈ ਵੀਰ ਸਤਨਾਮ, ਸ਼ੁਰੂਆਤ ਇਧਰੋਂ ਕਰ ਲਾ।
ਇਧਰੋਂ ਕਰ ਲਓ ਜੀ।
ਸੋ ਪਹਿਲੇ ਨੰਬਰ ਤੇ ਵਹਿੜ ਆਪਣੇ ਕੋਲ ਆ, ਕ੍ਰੋਸ ਬਰੀਡ ਆ, ਕੀ ਡਿਟੇਲ ਇਹਦੀ?
ਆਹ ਜਰਸੀ ਹੈ ਵੀਰ ਜੀ ਆਪਣੀ ਪੰਜਾਬ ਵਾਲੀ, ਦੂਜਾ ਸੂਆ, ਸੀਲ ਠੰਡੀ ਵੇਖੋ, ਡੇਢ ਹਫ਼ਤਾ ਲੈ ਜੂਗੀ।
ਠੀਕ ਹੈ ਜੀ। ਲੈ ਵੀ
ਹਾਂ,
ਲਓ ਵੀ ਇੱਕ ਹਫਤਾ ਦੋਸਤੋ, 1 ਵੀਕ ਸਮਾਂ ਹਜੇ ਤਾਂ ਬਾਕੀ ਆ। ਠੀਕ ਹੈ ਜੀ।
ਪੂਰੀ ਵੱਡੀ ਵੱਛੀ ਜੀ, ਦੂਜਾ ਸੂਆ ਜੀ।
ਸੂਆ ਦੂਜਾ ਹੀ ਸੂੰਦੀ ਹੈ ਨਾ, ਆਹ ਕਰੋ ਚੈੱਕ।
ਪਹਿਲਾਂ ਦਾ 20-22 ਕਿਲੋ ਦਾ ਰਿਕਾਰਡ ਹੈ ਜੀ।
ਸੋ ਫੇਸ ਕੁਆਲਿਟੀ ਚੈੱਕ ਕਰੋ, ਠੀਕ ਹੈ ਜੀ। ਬੂਥੀ ਬਾਤੀ ਜਿਵੇਂ ਬਿਲਕੁਲ ਜਰਸੀ ਬਰੀਡ ਦੇ ਵਿੱਚ ਆਪਾਂ ਪਸ਼ੂਆਂ ਦੀ ਬਿਲਕੁਲ ਫੇਸ ਕੁਆਲਿਟੀ ਵੇਖਦੇ ਆ। ਸੋ ਜਰਸੀ ਬਰੀਡ ਦੇ ਵਿੱਚ ਹੀ ਇਹ ਵੈੜ ਆ, ਬਲੈਕ ਰੰਗ ਤੇ ਬਾਕੀ ਹਾਈਟ ਕੱਦ ਪੂਰਾ ਵੱਡਾ, ਜਿਵੇਂ ਪੰਜਾਬ ਵਾਲੀ ਜਰਸੀ ਦੀ ਹੀ ਤੁਸੀਂ ਗੱਲ ਕਰ ਲਓ, ਪੰਜਾਬ ਵਾਲੀ ਜਰਸੀ ਮੰਨ ਕੇ ਸੌਦਾ ਕਰ ਲਿਆ ਜੀ। ਠੀਕ ਆ। ਆਹ ਦੇਖੋ, ਸੋ ਮੂੰਹ ਮੱਥਾ ਕਰੋ ਚੈੱਕ। ਸੋ ਦਿਨ ਇੱਕ ਹਫਤਾ ਹਜੇ ਦਾ ਆਰਾਮ ਨਾਲ ਸਮਾਂ ਦਾ ਬਾਕੀ, ਇੱਕ ਹਫਤਾ ਹਜੇ ਨੇ ਕੱਢ ਜਾਣਾ ਆਰਾਮ ਨਾਲ।
ਭਾਈ ਦੇਣੇ ਨੇ ਲੈ ਜੂਗੀ।
ਠੀਕ ਹੈ ਬਈ।
ਆਹੋ ਆਹੋ,
ਆਹ ਆਹ ਦੇਖੋ ਜੀ, ਠੀਕ ਆ ਜੀ। ਹਾਂ, ਠੰਡੀ ਧੀਰੀ ਆ, ਸੀਲ ਸਾਊ।
ਸੀਲ ਬਹੁਤ ਆ ਜੀ। ਹਾਂਜੀ,
ਠੀਕ ਹੈ, ਲੈ ਵੀ ਮੋੜ ਲਾ ਵੀਰੇ।
ਲੈ ਜਾ।
ਠੀਕ ਹੈ ਵੀ, ਜਿੰਨੀ ਆ ਸਾਫ ਸੁਥਰੀ ਆ।
ਬਾਕੀ ਲੇਵੇ ਨੂੰ ਇਹਦੀ ਬਹੁਤ ਪੱਧਰ ਵੇਖੋ। ਹਾਂ, ਸਾਹ ਬਹੁਤ ਆ ਜੀ।
ਆਹ ਲਓ ਵੀ, ਸੋ ਹੈ ਧੀਰੀ ਆ, ਕਰਮਾਂ ਵਾਲੀ ਹੈ, ਠੰਡੀ ਆ।
ਹਾਂਜੀ ਹਾਂਜੀ।
ਆਹ ਦੇਖੋ, ਸੋ ਮੁੱਠੀ ਮੁੱਠੀ ਦਾਣਾ। ਕੀ ਡਿਮਾਂਡ ਵੀਰ ਸਤਨਾਮ ਰਹੂ ਇਹਦੀ?
ਡਿਮਾਂਡ ਵੀਰ ਜੀ ਜੇ ਅਸੀਂ ਤਿਆਰ ਦੀ ਫਿਰ ਤੇ 85,000 ਦੀ ਵੇਚਦੇ।
ਆਹ
ਇਹਨਾਂ ਚਲੋ ਹੁਣ ਕੋਈ ਭੈਣ ਭਰਾ ਕੋਈ 8 ਦਿਨ ਪੱਠੇ ਪਾ ਲੂਗਾ ਤੇ ਆਪਾਂ ਰੋਕਣਾ ਲਈ ਰੋਕਣਾ ਦੇ ਦਾਂਗੇ ਜੀ।
ਆਹ ਆਹ
ਇਹਦਾ ਮੁੱਲ 75 ਕਰਦੇ ਆ, 73,000 ਦੀ ਪਹੁੰਚ ਕਰ ਦਾਂਗੇ।
73,000 ਦੀ।
ਹਾਂਜੀ,
ਠੀਕ ਆ, ਕੋਈ ਲੈਸ ਲੂਸ ਕਰਕੇ?
500 ਛੋਟ ਕਰ ਦਾਂਗੇ ਜੀ।
ਠੀਕ ਆ ਵੀ, 72.5 ਦੀ।
ਹਾਂ, ਸਾਡੇ ਵੱਡੀ ਆ ਵੱਛੀ 85,000 ਦੀ ਵੀਰ ਜੀ ਵੱਛੀ, ਇਹੋ ਜਿਹੇ ਪੱਠੇ 8 ਦਿਨ ਪਾਉਣੇ ਪੈਣੇ ਜੀ।
ਹਾਂ
ਪੂਰੀ ਵੀਰ ਨਿੱਗਰ ਕਿੱਡੀ ਆ, ਚੌੜੀ ਚੂੜੀ ਬੜੀ ਆ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਵੀ ਦੋਸਤੋ, ਕੋਈ 8-7 ਦਿਨ ਅੱਜ ਸਾਂਭਣ ਦੀ ਲੋੜ ਆ, ਠੀਕ ਆ। ਅੱਜ ਤੁਹਾਨੂੰ 72,500 ਦੀ ਮਿਲ ਜੂਗੀ, ਪਹੁੰਚ ਹੀ ਹੈ 100 ਕਿਲੋਮੀਟਰ ਤੱਕ।
ਹਾਂਜੀ।
ਸੋ ਜਿਹੜੀ ਵੈੜ ਚਾਹੇ ਜਿਹੜੀ ਮੱਝ ਖਰੀਦੋਗੇ 100 ਕਿਲੋਮੀਟਰ ਤੱਕ ਪਹੁੰਚ ਹੋਊਗੀ। ਸੋ 72.5 ਦੀ। ਅੱਗੇ ਸੈਕਿੰਡ ਨੰਬਰ ਤੇ ਇੱਧਰ ਇੱਕ ਸਤਨਾਮ ਆਪਣੇ ਕੋਲ ਆ ਬੱਚੀ ਹੈਗੀ ਹੈ ਜਰਸੀ ਜੀ।
ਇਹ ਵੀਰ ਜੀ ਜਰਸੀ 4 ਦੰਦ ਬੱਚਾ ਜੀ, ਤੇ ਠੰਡੀ ਵੇਖੋ ਕਿੱਡੀ ਆ, ਹਾਈਟ ਹੂਈਟ ਇਹਦੀ ਵੱਡੀ ਕਰਮ ਵਾਲੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਹਾਂ, ਇਹ ਵੀ ਸਮਾਂ ਜੇ ਲੈਂਦੀ ਆ।
ਹਾਂ, ਦਿਨ ਵੀ ਹਫਤਾ ਹਫਤਾ ਮੰਨ ਲਓ ਤੁਸੀਂ।
ਲਓ ਵੀ ਇੱਕ ਹਫਤਾ ਦੋਸਤੋ ਸਮਾਂ ਬਾਕੀ ਹੈ, ਹੈਗੀ ਦੰਦਾਂ ਸੀ ਇਹ।
ਚਾਰ ਦੰਦ
ਲੈ ਵੀ ਚਾਰ ਦੰਦ ਚੌਕੀ ਆ ਵੇਖੋ।
ਵੇਖ ਲਓ, ਪਿਓਰ ਚੌਕੀ ਜੀ, ਚਾਰ ਦੁੱਧ ਵਾਲੇ ਖੜੇ ਹਲੇ।
ਆ ਠੀਕ ਹੈ ਬਈ। ਲਓ ਵੀ ਚਾਰ ਦੰਦ ਜਿਹੜੀ ਦੋਸਤੋ ਇਹ ਵੈੜ ਆ, ਤੇ ਬਾਕੀ ਤੁਸੀਂ ਵੇਖ ਸਕਦੇ ਜੇ ਬਿਲਕੁਲ ਜਰਸੀ ਬਰੀਡ ਦੇ ਵਿੱਚ ਇਹ ਬੱਚੀ ਆ, ਪਲੂਣ ਪਹਿਲਾ ਸੂਆ।
ਹੌਲੀ ਹੌਲੀ। ਆਪਣੀ ਪੰਜਾਬ ਵਾਲੀ ਜਰਸੀ ਵੱਡੀ ਆ, ਕੱਦ ਕੁੱਦ ਚੰਗਾ।
ਹਾਂ, ਪਲੂਣ ਪਹਿਲਾ ਸੂਆ ਬੱਚੀ ਆ, ਤੇ ਸਮਾਂ ਵੀ ਅਜੇ ਹਫ਼ਤਾ ਕੁ ਬੰਨੇ ਆ।
ਹਾਂ, ਪਹਿਲਾ ਜੀ ਪਹਿਲਾ ਹਫਤਾ ਲੈ ਜੂ, ਆਰਾਮ ਨਾਲ ਲੈ ਜੂਗੇ। ਬਾਕੀ ਸੀਲ ਬਹੁਤ ਆ, ਲੇਵਲ ਵੀ ਲੋ ਕਿੱਡੀ ਸਾਫ ਆ।
ਹਾਂ ਲਓ ਵੀ ਇੱਕ ਹਫ਼ਤਾ ਦੋਸਤੋ ਇਹਦਾ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਆ ਜੀ, ਇੱਕ ਹਫ਼ਤਾ ਅਜੇ ਸਮਾਂ ਲੈਂਦੀ ਆ। ਛੋਟੀ ਜਿਹੀ ਬੂਥੀ ਆ, ਡੂੰਘ ਉਸੇ ਤਰ੍ਹਾਂ ਹੀ ਦੋਨਾਂ ਅੱਖਾਂ ਦੇ ਵਿੱਚ। ਤੇ ਬਾਕੀ ਤੁਸੀਂ ਰੰਗ ਦੀ ਗੱਲ ਕਰ ਲਓ ਤਾਂ ਬਿਲਕੁਲ ਕਾਫੀ ਕਲਰ ਤੇ ਬਲੈਕ ਜਿਹਾ ਰੰਗ ਇਹਦਾ ਕਰਮਾਂ ਵਾਲੀ ਦਾ।
ਇਹ ਬਹਾਨਾ ਫਿਕਸ ਬਣਾਉ ਕਰਮਾਂ ਵਾਲੀ ਜਿੰਦਾ ਹੈਗਾ ਐਂ ਬਿਲਕੁਲ ਸਾਫ।
ਹਾਂ ਆਹ ਦੇਖੋ ਜੀ, ਸੋ ਹੈ ਠੰਡੀ ਧੀਰੀ ਆ, ਥੋੜਾ ਹੋਰ ਮਾੜਾ ਵਿਖਾ ਦੇ ਥਣ ਆ ਲੈ।
ਇਹ ਤੇ ਫੇਰ ਹੱਥ ਫੇਰ ਦੇ।
ਠੀਕ ਹੈ। ਲੈ ਵੀ ਸਤਨਾਮ ਫਿਰ ਬੱਚੀ ਚੰਗੀ ਹੈ, ਚੱਲ ਚੌਕੀ ਚਾਰ ਦੰਦ ਬੱਚੀ ਆ।
ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀ ਜੀ 55 ਕਰਦੇ ਆ ਜੀ, 52,500 ਦੀ ਪਹੁੰਚ ਕਰਦਾ।
ਆਹ 52.5 ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਮੁੱਲ ਬਿਲਕੁਲ ਜਾਇਜ਼ ਆਪਾਂ ਰੱਖਣੇ ਆ। ਵੇਖ ਲਓ ਵੱਛੀ ਕਿੱਡੀ ਕੁਆਲਿਟੀ ਵਾਲੀ।
ਲਓ ਵੀ 52,500 ਦੀ ਦੋਸਤੋ ਇਹ ਪਹੁੰਚ ਹੋ ਜੂਗੀ, ਠੀਕ ਆ।
ਹਾਂ,
ਤੇ ਬਾਕੀ ਵੱਛੀ ਬਹੁਤ ਪਿਆਰੀ ਆ, ਕੱਦ ਕੁੱਦ ਇਹਨਾਂ ਦੋ ਵਹਿੜਾਂ ਦਾ ਇੱਕੋ ਜਿਹੀ ਆ, ਵੱਡੀਆਂ ਵੱਛੀਆਂ ਨੇ ਜਿਵੇਂ ਪੰਜਾਬ ਵਾਲੀਆਂ ਜਰਸੀਆਂ ਆਪਾਂ ਵੇਖਦੇ ਆ, ਕੋਈ ਛੋਟੀ ਜਾਂ ਸਮੱਧਰ ਹਾਈਟ ਕੱਦ ਦੀ ਵਹਿੜ ਨੀ ਗੀ।
ਇੱਕੋ ਹੀ ਇੱਕ, ਹਾਂ ਹਾਂਜੀ।
ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਹੈ ਜੀ। ਅੱਗੇ ਨੈਕਸਟ ਆਪਣੇ ਕੋਲ ਵੀਰ ਸਤਨਾਮ ਜਿਹੜੀ ਇਹ ਆ ਗਈ ਵਹਿੜ।
ਇਹ ਵੀ ਜੀ ਮਤਲਬ 4 ਮਹੀਨੇ ਗੱਭਣ ਜੇ ਤੇ 13 ਕਿਲੋ ਦੇ ਕੋਲ ਦੁੱਧ ਤਿਆਰ ਆ।
ਹਾਂ, 4 ਮਹੀਨਿਆਂ ਪੂਰਿਆਂ ਦੀ
ਚੱਕ ਪਾ ਹੋਈ, ਠੰਡੀ ਬੜੀ ਮਾਰਦਾ ਨਹੀਂ ਤਾਂ ਮਾਰ ਵੀ ਠੰਡੀ ਬੜੀ ਭਾਈ ਦਾ ਦੇਖੋ ਰਸਤਾ ਉੱਤੇ ਥੋੜੀ
ਮਾਰ ਦੇ ਕੋਈ ਨੀ। ਲਓ ਵੀ 4 ਮਹੀਨਿਆਂ ਦੀ ਦੋਸਤੋ ਗੱਭਣ ਵਹਿੜ ਤੁਸੀਂ ਚੈੱਕ ਕਰੋ।
ਦੋਵੇਂ ਕਰਦੇ ਜੀ ਦੁੱਧ ਚਾਚਾ ਜੀ, ਬੱਚਾ ਚੱਕਰ ਨਾ ਕਰੇ।
ਆਹ ਲੈ ਜੀ, ਅਗਲੇ ਪਿਛਲੇ ਥਣਾਂ ਦਾ ਚੋਣ ਵੇਖ ਲਓ, ਠੀਕ ਆ ਜੀ। ਭੂਰ ਛੱਟੇ ਚੈੱਕ ਕਰਾ ਰਹੇ ਆਪਾਂ,
ਉਹ ਚੁਆਈ ਦੇ ਬੰਬੇ ਪਾਸ ਆ ਇਹਦੇ।
ਠੀਕ ਹੈ। ਗਾਂ ਦੂਜੇ ਤੀਜੇ ਲਈ ਸੁਣਾ ਨੇ।
ਤੀਜੇ ਦੀ ਮੰਨ ਲਓ ਭਾਵੇਂ ਦੂਜੇ ਦੀ ਮੰਨ ਲਓ, ਬਾਕੀ ਭੈਣ ਭਰਾ ਸਿਆਣੇ ਆ ਜੀ।
ਆ ਦੁੱਧ ਕਿੰਨਾ ਵੀਰ?
13 ਕਿਲੋ ਵੀਰ ਜੀ ਕੰਡਿਆਂ ਦਾ ਦੁੱਧ ਹੋਊਗਾ।
ਲਓ ਵੀ 13 ਕਿਲੋ ਦੁੱਧ ਆ, ਠੀਕ ਆ।
ਹਾਂ,
ਸੋ 4 ਮਹੀਨੇ ਦੀ ਗੱਭਣ, ਸੂਵੇ ਗਾਂ ਤੀਜੇ ਮੰਨ ਕੇ ਸੌਦਾ ਲਾ ਲਿਆ ਜੇ, ਦੂਜੇ ਸੂਵੇ 'ਚ ਹੁਣ ਚੱਲਣ ਡਈ ਆ।
ਵੱਡੀ ਹੇਠ ਦੀ ਕਰਮ ਵਾਲੀ।
13 ਕਿਲੋ ਦੁੱਧ ਤੇ ਕੱਦ ਮੇਰਾ ਭਰਾ ਇੱਥੋਂ ਤੁਹਾਨੂੰ ਆਪਾਂ ਦੂਰੋਂ ਮਾੜਾ ਦਿਖਾ ਦਿੰਨੇ, ਇੱਕ ਆਈਡੀਆ ਹੋ ਜਾਊਗਾ, ਕੱਦ ਵੱਡਾ। ਬਾਕੀ ਥੱਲਿਓਂ ਵੇਖੋ ਤੁਸੀਂ ਕਰਮਾਂ ਵਾਲੀ, ਠੀਕ ਆ ਜੀ, ਚੌਰਸ ਲੇਵਾ ਮੁੱਢ ਤੋਂ ਤੇ ਮੁੱਠੀ ਮੁੱਠੀ ਥਣ ਲੱਗਾ।
ਹਾਂਜੀ,
ਬਾਕੀ ਚੋਕੇ ਤੁਹਾਨੂੰ ਜਿਹੜੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੱਤੀ ਆ।
ਤੇ ਨਿੱਗਰ ਨੁੱਗਰ ਬਹੁਤ ਆ।
ਹਾਂ, ਸੋ ਬਾਕੀ ਕਰਮਾਂ ਵਾਲੀ ਦਾ ਰੰਗ ਰੁੰਗ ਸੋਹਣਾ, ਪੂਰੀ ਮਜ਼ਬੂਤ ਤੇ ਪੂਰੀ ਨਿੱਗਰ ਇਹ ਵਹਿੜ ਆ, ਠੀਕ ਆ ਜੀ। ਸੋ ਪਲੀ ਪਲੀਤੀ ਪੂਰੀ ਆ।
ਹਾਂਜੀ,
ਆਹ ਦੇਖੋ, ਹਾਂ ਲੈ ਵੀ। ਸੋ ਸੀਲ ਸਾਊ ਆ, ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਭਰਾ ਨੇ ਚੋ ਕੇ ਵੇਖਣੀ ਆ। ਤੇ ਇਹ ਨਹੀਂ ਵੀ ਕਰਮਾਂ ਵਾਲੀ, ਠੀਕ ਆ ਜੀ, ਲੱਤ ਪੁੱਟਦੀ ਫਿਰੂਗੀ ਜਾਂ ਨਿਆਣਾ ਰੱਸੀ ਪਾਉਣਾ ਪਊਗਾ, ਉਹ ਤੁਹਾਡੀ ਮਰਜ਼ੀ ਆ, ਪਾਉਣਾ ਪਾ ਲਵੇ, ਨਹੀਂ ਤੇ ਆਂਦੀ ਕੁਛ ਨਹੀਂ।
ਉਹ ਆਪਣੀ ਮੌਜ ਹੈ ਜੀ। ਹਾਂ
ਆਹ ਲੈ ਵੀ, ਬਾਕੀ ਥਾਣ ਥੂਣ ਬੜਾ ਵਧੀਆ ਸਵਾਦੀ ਲੱਗਾ ਇਹਦੇ।
ਹਾਂ, ਬਹੁਤ ਮੁੱਠੀ ਦਾ ਥਾਂ ਲੱਗਾ ਵੇਖੋਗੇ, ਅੰਤ ਬੰਨਾ ਕੋਈ ਨਹੀਂ ਕਰਮ ਵਾਲੀ ਦਾ ਵੀ।
ਹਾਂ,
ਤੇ ਨਿੱਗਰ ਵੀ ਇਹ ਖੁੱਡੇ ਖੱਡੇ ਵੀ ਕਿੱਡੇ ਚੌੜੇ ਲੱਗੇ ਆ।
ਮੈਂ ਤਾਂ
ਨਾ ਚਲੋ ਸਾਰਾ ਹੀ ਸੁਥਰਾ ਵਾ, ਮਤਲਬ ਨਿੱਗਰ ਖੁੱਡੇ ਖੱਡੇ ਆ।
ਮੱਝਾਂ ਕੋਈ ਪਲੀ ਪਲੀਤੀ ਏ।
ਉਹ ਹਾਂ ਹਾਂਜੀ ਹਾਂਜੀ, ਤੇ ਲੇਵਾ ਇਹਦਾ ਕਿੱਡਾ ਨਿੱਗਰ ਫਿਕਸ ਲੇਵਾ।
ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਇਹ ਨਹੀਂ ਹੈਗਾ ਦੋਸਤੋ ਕੋਈ ਰੋਲਿਆ ਜਾਂ ਮਾਲ ਨਹੀਂ ਹੈਗਾ, ਮਾਲ ਪਹਿਲਾਂ ਵੀ ਕਾਫੀ ਚੰਗਾ ਹੀ ਪਾਇਆ ਇਸ ਕਿੱਲੇ ਤੋਂ। ਬਾਕੀ ਸਭ ਤੋਂ ਮੇਨ ਗੱਲ ਹੁੰਦੀ ਵੀ ਰੇਟ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ
100 ਕਿਲੋਮੀਟਰ ਦੇ ਵਿੱਚ ਪਹੁੰਚ ਹੋ ਗਏ ਤਕਰੀਬਨ 25 2800 2700 3000 ਦਾ ਖਰਚਾ, ਉਹ ਵੀ ਵਿੱਚੇ ਹੀ ਸ਼ਾਮਲ ਹੁੰਦਾ, ਠੀਕ ਹੈ ਜੀ।
ਹਾਂਜੀ
ਇਸ ਕਰਕੇ ਹਰੇਕ ਭੈਣ ਭਰਾ ਨੂੰ ਹੁੰਦਾ ਵੀ ਚਲੋ ਘਰੇ ਪਸ਼ੂ ਆਪਣੇ ਘਰੇ ਪਹੁੰਚ ਹੋ ਜਾਂਦੀ ਆ।
ਹਾਂਜੀ।
ਲੈ ਵੀ ਸਤਨਾਮ, ਇਹਦਾ ਕੀ ਲੈਣ ਦੇਣ
ਮੁੱਲ ਵੀ ਜੀ ਭਾਵੇਂ ਇਹਦਾ 55 ਕਰ ਲਈਏ ਜੀ, ਇਹਦੀ ਪੂਰੇ 50,000 ਦੀ ਪਹੁੰਚ ਕਰਦਾ ਹੈ, 50 ਦੀ ਪਹੁੰਚ ਕਰਦਾ ਜੀ।
ਆ? ਪੂਰੇ 50 ਦੀ, ਠੀਕ ਆ ਵੀਰ।
ਬਿਲਕੁਲ ਜਾਇਜ਼ ਮੁੱਲ ਹੈ ਜੀ। ਵੱਛੀ ਭਾਵੇਂ 55,000 ਦੀ, ਵੱਡੀ ਵੱਛੀ ਆ ਪੂਰੀ।
ਹਾਂ
ਬਾਕੀ ਦੁੱਧ ਵੀ ਪੂਰਾ 13 ਕਿਲੋ ਐ ਕੰਡਿਆ ਦੁੱਧ ਹੋਊਗਾ।
ਲਓ ਵੀ ਵਹਿੜ ਵੱਡੀ ਹੈ ਦੋਸਤੋ, ਠੀਕ ਹੈ ਜੀ। ਲੈ ਹਾਂ ਨਾ ਜਿਹੜੀ 50,000 ਦੇ ਵਿੱਚ, 50,000 ਦੇ ਵਿੱਚ ਪਹੁੰਚ ਹੋ ਜਾਊਗੀ, 13 ਕਿਲੋ ਦੁੱਧ ਤੇ 4 ਮਹੀਨੇ ਦੀ ਗੱਭਣ ਚੈੱਕ ਪਾਸ।
50 ਦੀ ਪਹੁੰਚ ਕਰਦਾ ਕੋਈ ਗੱਲ। ਹਾਂਜੀ,
ਅੱਗੇ ਚੌਥੇ ਨੰਬਰ ਤੇ ਤੁਹਾਨੂੰ ਨੈਕਸਟ ਆਪਾਂ ਵਹਿੜ ਦਿਖਾਉਣੇ ਆ,
ਇਹ ਵੀ ਜੀ ਆ ਗਈ ਤਿੰਨਾਂ ਦੀ ਮੇਰੀ ਚੈੱਕ ਪਾਸ।
3 ਮਹੀਨਿਆਂ ਦੀ।
ਹਾਂ, ਤਿੰਨਾਂ ਦਾ ਕੋਈ 2-5 7 ਦਿਨ ਘੱਟ ਆ ਵੈਸੇ, ਚਲੋ ਕੋਈ ਤਿੰਨਾਂ ਦੀ ਮੰਨ ਲਏ ਭਾਵੇਂ ਕੋਈ ਢਾਈਆਂ ਦੀ ਭੈਣ ਭਰਾ ਮੰਨ ਲਏ।
ਹੂੰ ਹੂੰ
ਹੈ ਸੀਸ ਲੱਗਾ ਤੇ ਇਹਦੇ ਕੋਲ ਇਸ ਤਰ੍ਹਾਂ ਦੇ 10-11 ਕਿਲੋ ਦੁੱਧ ਤਿਆਰ ਹੈ ਪੱਕਾ।
ਆ ਲੈ ਵੀ ਕੋਈ ਨਹੀਂ, ਕੱਢ ਲਾ ਬਾਹਰ।
ਸੋ ਇਹ ਗਾਂ ਦੂਜੇ ਸੂਬੇ ਆ।
ਇਹ ਵੀ ਦੂਜਾ ਸੂਆ ਜੀ। ਦੂਜਾ ਸੂਆ, ਹਾਂਜੀ।
ਲਓ ਵੀ ਗਾਂ ਦੂਜੇ ਸੂਬੇ ਸੂਣਾ ਇਹਨੇ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ। ਇਹ ਕਿੰਨੇ ਮਹੀਨੇ ਦੀ ਵੀ ਦੱਸਿਆ ਕਰੋ, ਕਨਫਰਮ ਕਰਾ ਦੇ।
ਤਿੰਨਾਂ ਦੇ ਵਿੱਚ 5-7 ਦਿਨ ਘੱਟ ਆ, ਭਾਵੇਂ ਕੋਈ ਤਿੰਨਾਂ ਦੀ ਮੰਨ ਲੇ, ਭਾਵੇਂ ਕੋਈ ਢਾਈਆਂ ਦੀ ਮੰਨ ਲੇ, ਚੈੱਕ ਪਾਸ ਹੋਈ ਆ।
ਲਓ ਵੀ ਢਾਈਆਂ ਜਾਂ ਤਿੰਨਾਂ ਕੁ ਮਹੀਨੇ ਦੀ ਮੰਨ ਕੇ ਸੌਦਾ ਕਰ ਲਿਆ ਜੀ, ਚੈੱਕ ਪਾਸ ਹੋਈ ਹੈ, ਠੀਕ ਆ ਜੀ। ਦੁੱਧ ਕਿੰਨਾ ਦੱਸਿਆ ਜੀ?
11 ਕਿਲੋ ਦੁੱਧ ਵੀਰ ਜੀ ਪੱਕਾ ਹੋਊ ਦੇਖੋ।
11 ਕਿਲੋ ਦੁੱਧ। ਇਹਨੂੰ ਵੱਡੇ ਵੀਰ ਐਨੂੰ ਨਾ ਗੇੜੇ ਕਢਾ ਦੀ ਦੋ ਕੁ।
ਫਿਰ ਥਣ ਦੇ ਵੀ ਇਹ ਵੀ ਬਹੁਤ ਨਿੱਗਰ ਕਰਮ ਵਾਲੇ।
ਆ ਲਓ ਜੀ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰ ਲੇਵਾ, ਫਾੜੀ ਵਾਲਾ ਚੱਡਾ ਲੇਵਾ ਕਰਮ ਵਾਲੀ ਦਾ। ਸੋ 11 ਕਿਲੋ ਦੁੱਧ, ਕੋਈ ਢਾਈਆਂ ਤਿੰਨਾਂ ਮਹੀਨਿਆਂ ਦੀ ਇਹ ਜਿਹੜੀ ਚੈੱਕ ਪਾਸ ਹੋਈ ਹੈ ਬੱਚੀ। ਗਾਂ ਦੂਜਾ ਸੂਆ ਕਿਸਾਨ ਵੀਰੋ ਇਹ ਸੂਗੀ।
ਜਿਆਦੀਆਂ ਲੱਦੀਆਂ ਕੋਲੇ ਮੂੰਹ ਹੀ ਕਰੀ ਫੋਸ ਹੀ ਕਰੀ ਜਾਂਦੀ।
ਠੀਕ ਆ। ਲੈ ਵੀ ਵੀਰ ਸਤਨਾਮ, ਕੀ ਮੁੱਲ ਰਹੂਗਾ ਇਸ ਬੱਚੀ ਦਾ?
ਮੁੱਲ ਤੇ ਵੀਰ ਜੀ ਉਹਦੇ ਬਰਾਬਰ ਤੇ ਹੀ ਆ, ਹੈ ਕਿ ਨਹੀਂ?
ਆ ਆ ਹੂੰ
ਭਾਵੇਂ 55 ਕਰ ਲਈਏ, ਮੁੱਲ ਆਪਾਂ ਬਿਲਕੁਲ ਜਿਸ ਹਿਸਾਬ ਦਾ ਮਾਲ ਹੈ ਉਸੇ ਹਿਸਾਬ ਦਾ ਮਾਲ ਦੇਣਾ, ਹੈ ਕਿ ਨਹੀਂ?
ਆ
ਇਹ ਨਹੀਂ ਵੀ ਚਲੋ ਇੱਕ ਹੀ ਰੱਸੀ ਨਹੀਂ ਆਈ ਹੈ ਨਾ, ਜੇ ਕੋਈ ਮਾਸਾ 2 ਰੁਪਏ ਸੋਲੀ, 2 ਰੁਪਏ ਸੋਲੀ ਦਿਆਂਗੇ।
ਆ
ਮੁੱਲ ਵਿੱਚ 50 ਕਰਦੇ, 48,000 ਦੀ ਪਹੁੰਚ ਕਰਦਾ,
48,000 ਦੀ
48 ਪਹੁੰਚ ਕਰਦਾ ਜੀ।
ਆ ਲੈਸਾਂ ਲੁਸਾਂ ਕਰਕੇ,
ਚਲੋ ਜੇ ਤੁਸੀਂ ਆਖੋ ਹੋਰ 500 ਕਰ ਦਾਂਗੇ ਤਾਂ ਬਿਲਕੁਲ ਲੈਸ ਕਰਕੇ ਹੀ ਹੈ ਜੀ।
ਪੂਰੀ ਲੈਸ ਕਰਕੇ। ਠੀਕ ਹੈ।
ਜ਼ਿਆਦਾ ਤਾਂ ਬਾਅਦ ਨਜਾਇਜ਼ ਮੁੱਲ ਦਾ ਫਾਇਦਾ ਕੋਈ ਨਹੀਂ ਗਾ ਜੀ।
ਤੇ 47.5 ਦੀ।
47.5 ਦੇ ਦਾ ਜੀ।
ਲਓ ਵੀ 47.5 ਦੀ ਦੋਸਤੋ, 11 ਕਿਲੋ ਦੁੱਧ, 3 ਮਹੀਨਿਆਂ ਦੇ ਲਗਸਮ ਜਿਹੜਾ ਸਮਾਂ ਹੋ ਗਿਆ, ਚੈੱਕ ਹੋਈ ਆ।
ਹਾਂਜੀ ਹਾਂਜੀ,
ਬਾਕੀ ਬਹੁਤ ਵਧੀਆ ਥੱਲੇ ਲੇਵੇ ਦੀ ਸਾਫ ਸੁਥਰੀ ਆ।
ਸਾਫ ਸੁਥਰੀ ਬਹੁਤ, ਚਵਾਈ ਵੀ ਬੜੀ ਬੰਬੇ ਪਾਲ ਲੱਗੀ ਹੈ ਜੀ।
ਹਾਂ ਠੀਕ ਆ। ਸੋ ਜਿੰਨਾ ਵੀ ਇਹ ਸਾਫ ਸੁਥਰਾ ਲੇਵਾ ਤੇ ਬਾਕੀ ਇਹ ਵੀ ਇੱਕ ਵੀਰ ਸਤਨਾਮ ਹੈ ਵੱਡੀ ਹੈ ਵੈਸੇ।
ਹਾਂਜੀ ਹਾਂਜੀ, ਵੱਡੀਆਂ ਹੀ ਵੱਡੀਆਂ ਮਾਲ ਲੈ ਲਓ, ਤੁਹਾਡੇ ਸਾਹਮਣੇ ਹੀ ਆ ਤੇ ਮਾਲ ਮਹਾਰਾਜ ਦੀ ਕਿਰਪਾ ਨਾਲ ਚੰਗਾ ਹੀ ਆ ਤੇ ਚੰਗਾ ਹੀ ਦਿੱਤਾ ਤੇ ਚੰਗਾ ਹੀ ਲੜੀ ਹੈ ਕਿ ਨਹੀਂ?
ਹਾਂ ਵੱਡੀ ਹੈ ਵੈੜ, ਬਿਲਕੁਲ ਬਿਲਕੁਲ।
ਬਾਕੀ ਜਦੋਂ ਸੁਥਰਾ ਮਾਲ ਦੇ ਵੀ ਜੀ, ਉਹ ਤੁਹਾਨੂੰ ਵੀ ਅਗਲਾ ਸੋਭਾ ਆਉਂਦੀ ਆ, ਸਾਨੂੰ ਵੀ ਆਉਂਦੀ ਹੈ ਕਿ ਨਹੀਂ?
ਸੋਭਾ ਸੋਭਾ ਆਉਂਦੀ, ਬਿਲਕੁਲ ਜੀ ਬਿਲਕੁਲ।
ਆ ਜੇ ਮਾੜਾ ਕੰਮ ਕਰਾਂਗੇ ਮੁੜ ਕੇ।
ਚਲੋ ਭੈਣ ਭਰਾ ਕੋਈ ਸੱਜਣ ਜੋੜਦਾ ਫੇਰ ਲੈ ਕੇ ਜਾਂਦਾ ਅਗਲਾ।
ਹਾਂ ਹਾਂ,
ਬਿਲਕੁਲ। ਅੱਗੇ ਇੱਕ ਆ ਆਪਣੇ ਕੋਲ ਜਿਹੜਾ ਨਾਗ ਆ ਗਿਆ, ਕ੍ਰੋਸ ਆ ਗਈ, ਕੋਈ ਸਾਹੀਵਾਲ ਦਾ ਮੰਨ ਲਏ ਹਨਾ, ਇਹ ਕ੍ਰੋਸ ਆ ਗਈ ਤੋਕੜ।
ਹਾਂਜੀ ਹਾਂਜੀ, ਟੋਕਰਿਆ ਜੀ। ਸੀਸ ਲਾ ਕੇ ਵੀ ਬੜੀ ਆ, ਵੰਗਾ ਪਾ ਕੇ ਲੱਤ ਦੀ ਪੁਰਦੀ ਤਾਂ ਮਰਜੀ ਫੱਟੀ ਲਾ ਕੇ ਜੋ।
ਠੀਕ ਹੈ ਜੀ, ਠੀਕ।
7 ਕਿਲੋ ਦੁੱਧ ਹੀ ਇਸ ਦੇ।
7 ਕਿਲੋ ਦੁੱਧ।
ਹਾਂ
ਲਓ ਵੀ 7 ਕਿਲੋ ਦੁੱਧ ਤੇ ਕੱਲੀ ਤੋਕੜ ਹੀ ਹੈ ਵੈੜ, ਠੀਕ ਆ ਬਈ।
ਹਾਂਜੀ ਹਾਂਜੀ,
ਆਹ ਦੇਖ ਕਰੋ ਚੈੱਕ, ਠੀਕ ਆ ਜੀ।
ਠੰਡੀ ਬਹੁਤ ਆ ਜੀ, ਇਹਨੂੰ ਵੀਰ ਜੀ ਲੱਤ ਮਾਰਨਾ ਨਹੀਂ ਕਰਮਾ ਇਹਨੂੰ ਪਤਾ ਆ, ਬਹੁਤ ਹੀ ਜ਼ਿਆਦਾ ਠੰਡੀ ਆ।
ਆਹ ਲੈ ਵੀ ਲਾਤੇ ਵੀ ਨਹੀਂ ਕਰਮਾਂ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਲਿਆਉਂਦੀ।
ਹਾਂ ਹਾਂ, ਠੰਡੀ ਬਹੁਤ ਹੈ।
ਲਓ ਵੀ ਠੀਕ ਆ ਜੀ। ਸੋ 7 ਕਿਲੋ ਦੁੱਧ ਇਹ ਵੈੜ ਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਹਾਂਜੀ,
ਬਾਕੀ ਆ ਕਰੋ ਚੈੱਕ, ਕ੍ਰੋਸ ਬਰੀਡ ਆ, ਠੀਕ ਆ। ਹਾਂ
ਪਰ ਉਹ ਤੇਰੀ ਕਣਕ ਖਾਲਾ।
ਆ ਵੈਸੇ ਮੱਛਰ ਦੀ ਹੈਗੀ।
ਇਹ ਧਰਿਆਰੀ ਦੀ ਆਉਂਦੀ ਕਰਦੀ, ਇਹਨੂੰ ਸੰਗਲ ਜਿਹਾ ਪਾਇਆ ਹੋਇਆ ਗਲ 'ਚ।
ਹਾਂ ਹਾਂ ਹਾਂ
ਧਰਿਆਰੀ ਅਸੀਂ ਪਾਈ, ਉਹਦਾ ਕਰਕੇ ਤਾਂ ਕਰਦੀ ਨਖਰੇ ਜੀ।
ਹਾਂ ਹਾਂ। ਲਓ ਵੀ ਠੀਕ ਹੈ ਜੀ। ਸੋ 7 ਕਿਲੋ ਦੁੱਧ ਇਸ ਵਹਿੜ ਦੇ ਥੱਲੇ। ਇਹ ਹੈ ਵੈਸੇ ਦੂਜੇ ਕੁ ਸੂਬੇ ਨਾ।
ਦੂਜੇ ਸੂਏ, ਦੂਜੇ ਸੂਏ।
ਆਹ ਕਰੋ ਚੈੱਕ।
ਹਾਂਜੀ।
ਠੀਕ ਹੈ ਜੀ। ਇਹਦਾ ਫਿਰ ਸਤਨਾਮ ਕੀ ਮੁੱਲ ਕਰਤਾ ਜੀ?
ਇਹਦਾ ਮੁੱਲ ਵੀ ਜੀ ਰੋਕਣਾ ਹੀ ਆ, ਇਹ ਸੂਈ ਨਹੀਂ ਕੋਈ ਜ਼ਿਆਦਾ ਚਿਰ ਦੀ, ਕੋਈ ਆਪਣਾ ਸੱਜਣਿਆ ਤੇ ਕੋਈ ਨਾ ਮੁਸੀਬਤ ਪਈ ਵੀਰ ਨੂੰ, ਉਹਦਾ ਕਰਕੇ ਸਾਰੀ ਹਲੇ ਮਹੀਨੇ ਦੀ ਗਾਂ ਸੀ, ਬੱਚੇ ਬੱਚੇ ਦਾ ਵਾਲ ਭੁੱਖਾ ਤੇ ਰਹਿ ਰੁੜ ਗਏ ਆ।
ਹਾਂ ਹਾਂ ਆਹਾ
ਮੈਂ ਵੀ ਬਿਲਕੁਲ ਤਾਜੀ ਸੂਈ, ਏਦਾਂ ਕਰਕੇ ਉਹਨਾਂ ਦਾ ਹੀ ਮਾਲ ਤੇ ਆਪਾਂ ਰੋਕਣਾ ਹੀ, ਚਲੋ ਦੇ ਦੇਣੀ, ਆਪਾਂ ਨੂੰ ਮਾਲ ਫਿਰ ਹੋਰ ਆਪਣੇ ਕੋਲ ਹੁੰਦਾ, ਤੁਹਾਨੂੰ ਸਾਂਭ ਸੋਦਾ।
ਆ
ਇਹ 15,000 ਦੀ ਪਹੁੰਚ ਕਰ ਦਾਂਗੇ।
ਹਾਂ ਹਾਂ। ਠੀਕ ਆ, ਠੀਕ ਆ, ਠੀਕ ਠੀਕ ਆ।
ਹਾਂ, ਸੀਲ ਸਲੱਗ ਬਹੁਤ ਜ਼ਿਆਦੀ।
ਵੀ ਮਾਲ ਬੰਦੇ ਵੀ ਮਗਰ ਕਾਹਲੇ ਪਏ ਖੜੇ ਵੀ ਆਂਦੇ ਛੇਤੀ ਛੇਤੀ ਵਿੱਚ ਹੋਰ ਲਿਆਈਏ।
ਆਹੋ, ਇਹ ਮਾਲ ਤੇ ਬਾਬੇ ਦੀ ਕਿਰਪਾ ਆ ਗਏ, ਫਿਰ ਤਕੜੇ ਆ ਗਏ
ਹਾਂ, ਇਹ ਪਿੱਛੋਂ ਕਚੀਚੀਆਂ ਲੈ ਲੈ ਪੈਣ ਦੇ ਵੀ ਛੇਤੀ ਛੇਤੀ ਬਰਾਂਡਾ ਹਵਾ, ਬਰਾਂਡਾ ਹਵਾ, ਛੇਤੀ ਕਰ ਵੀ ਹੋਰ ਲਿਆਈਏ।
ਗੱਲ ਏਦਾਂ ਨਾ ਫਿਰ ਚੱਕਰੇ ਮਾਲ ਵਿਕੀ ਜਾਂਦਾ, ਇਹਨਾਂ ਦੇ ਡਿਊਟੀ ਇਹੋ ਲੱਗੀ ਵੀ ਤੁਸੀਂ ਲੈ ਕੇ ਤੁਰੇ ਆਓ ਕਰੋ, ਸਹੀ ਨੀ?
ਹਾਂ ਆਹੋ, ਬਸ ਬਸ, ਹਾਂ ਇਸੇ ਤਰ੍ਹਾਂ ਹੀ ਹੈਗੇ। ਲੈ ਵੀ ਸਤਨਾਮ, ਇਸ ਤੋਂ ਬਾਅਦ ਆਪਣੇ ਕੋਲ ਮੱਝਾਂ ਆ ਗਈਆਂ।
ਹਾਂਜੀ, ਮੱਝ ਆ ਜੀ।
ਇਹ ਪਹਿਲੇ ਨੰਬਰ ਵਾਲੀ ਜਿਹੜੀ ਆ ਮੱਝ ਵਿਖਾਉਣ ਡਿਆ, ਵੈਸੇ ਨੰਬਰ 6ਵੇਂ ਤੇ ਆ।
ਹਾਂਜੀ,
ਕੀ ਵੇਰਵਾ ਇਸ ਮੈਂ ਦਾ?
ਇਹ ਵੀਰ ਜੀ ਕੋਈ ਮਹੀਨੇ ਸਵਾ ਮਹੀਨੇ ਮੈਂ ਸੂਈ ਜੀ।
ਠੀਕ ਆ ਜੀ।
ਇਹਦਾ ਮਤਲਬ ਵੀਡੀਓ ਬਣੀ ਤੁਹਾਡੇ ਚੈਨਲ ਤੇ ਹੈਗੀ, ਸਾਰਾ ਕੁਝ, ਬੱਚੇ ਬੱਚੇ ਸਾਰਾ ਕੁਝ ਹੈਗਾ।
ਆ ਠੀਕ ਹੈ,
ਇਹਦੇ ਕੋਲ ਐ ਤੇ 10 ਕਿਲੋ ਦੁੱਧ ਮਿਲਦੀ ਹੈ ਧਾਰ ਤੇ ਦੋਵੇਂ ਟਾਈਮ।
ਠੀਕ ਆ ਜੀ। ਤੇ ਦੁੱਧ 10 ਕਿਲੋ ਚਵਾ ਦਈਏ।
ਹਾਂ, ਥਾਪੀ ਮਾਰ ਹਾਂ ਜੀ, ਤੇ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ ਜੀ।
ਠੀਕ ਆ ਜੀ। ਸੂਈ ਕਿੰਨੇ ਟਾਈਮ ਦੀ ਹੈ?
ਵੱਧ ਤੋਂ ਵੱਧ ਵੀਰ ਜੀ ਮਹੀਨਾ 35 40 40 ਦਾ ਅੰਦਰ ਅੰਦਰ ਹੋਊਗੀ, ਮਹੀਨੇ ਪੈਂਦੇ ਵੈਸੇ।
ਕੋਈ ਸੱਜਰ ਸੁੱਜਰ ਦੀ ਵੀਡੀਓ ਹੋਏਗੀ।
ਤੁਹਾਡੇ ਚੈਨਲ ਤੇ ਪਈ ਜੇ ਕੋਈ ਆਖੂ ਭਰ ਡਿਟੇਲ ਦੇ ਦਾਂ।
ਚਲੋ ਉਹ ਤਾਂ ਫਿਰ ਡਾਟਾ ਨਿਕਲ ਹੀ ਆਉਣਾ।
ਹਾਂ,
ਲਓ ਵੀ 10 ਕਿਲੋ ਦੋਸਤੋ। ਤੇ ਬਾਕੀ ਤੁਹਾਨੂੰ ਇਧਰ ਵਿਖਾ ਦਿੰਦਾ ਵੀਰ ਸਤਨਾਮ, ਸੂਆ ਸਾਇਆਂ ਚ ਕਿੰਨਵਾਂ ਸੂਆ ਮੰਨੀਏ?
ਸੂਆ ਦਾ ਤੀਜਾ ਕੀ ਹੋਣਾ ਇਹਦੇ, ਮੈਂ ਜਦੋਂ ਸਿੰਘ ਸਿਵਿਆ ਵਾ, ਬਾਕੀ ਉਦਾਂ ਜਿਹੜਾ ਚੂਹਾ ਵੇਖ ਲੰਮੀ ਲੰਮੀ ਕਿੱਡੀ ਆ।
ਆ ਤੇ ਕੁੰਡੀ ਚੂਰ ਹੋਵੇ ਤਾਂ ਇਹੋ ਜੀ ਚਲੋ ਝੋਟੀ ਪਾਕੀ ਹੈ, ਭਾਵੇਂ ਦੂਜੇ ਸੂਏ ਵੀ ਕਹਿ ਸਕਦੇ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਚਲੋ ਕੋਈ ਤੀਜੇ ਸੂਏ ਮੰਨ ਕੇ ਸੌਦਾ ਲਾ ਲੇ ਮੇਰਾ ਭਰਾ।
ਆ ਤੇ ਭੈਣ ਭਰਾ ਮੰਨ ਲੈਣ ਤੇ ਜੇ ਇੱਕ ਸੂਆ ਕਿਹੜੀ ਪੁਰਾਣੀ ਹੋ ਗਈ ਆ।
ਕਿਸਾਨ ਵੀਰੋ, ਕੋਈ 35 ਕੁ ਦਿਨ, ਕੋਈ 40 ਦਿਨ, ਕੋਈ 38 ਕੁ ਦਿਨ, ਕੋਈ 30 ਕੁ ਦਿਨ ਦੇ ਆਸ-ਪਾਸ ਸਮਾਂ ਹੈ
ਆ ਮੂੰਹ ਅੱਖ ਉੱਖ ਵੇਖ ਲਓ ਤਾਂ ਬਿਲਕੁਲ ਐ ਕਰਮਾਂ ਵਾਲੀ ਦੂਜੇ ਸੂਏ ਵਾਂਗੂ ਜਗਦੀ ਆ।
ਨਾ।
ਇਹ ਹੈ ਤੇ ਨਵੀਂ ਉਹਦਾ ਸਿੰਘ ਕਈ ਨਵੇਂ ਸ਼ਿਵਰੇ ਲੈ ਜਾਂਦੇ।
ਬਸ ਬਸ। ਸੋ ਸਿੰਗਾਂ ਦੀ ਬਣਾਵਟ ਦੇ ਕਰਕੇ ਥੋੜਾ ਜਿਹਾ ਕਿਸੇ ਪਸ਼ੂ ਇੱਕ ਅੱਧਾ ਸੂਆ ਵੱਧ ਵਿਖਾ ਜਾਂਦਾ।
ਹਾਂ, ਹਾਂਜੀ ਹਾਂਜੀ।
ਬਾਕੀ ਕੱਦ ਕੁੱਦ ਵੇਖੋ ਮੇਰਾ ਭਰਾ, ਫੁੱਲ ਵੱਡੀ ਆ ਤੇ ਪੂਰੇ ਵੱਡੇ ਢਾਂਚੇ ਦੀ ਆ, ਚੱਡੇ ਲੇਵੇ ਦੀ ਇਹ ਵੀ ਕਰਮਾਂ ਵਾਲੀ ਤੁਹਾਡੇ ਸਾਹਮਣੇ ਸਾਫ ਸੁਥਰੀ ਆ।
ਢਾਂਚਾ ਤੇ ਬੜਾ ਵੱਡਾ ਹੈ। ਹਾਂਜੀ,
ਆਹ ਦੇਖੋ।
ਇਹ ਮਿਲਦੀ ਦੋਵੇਂ ਟਾਈਮ, ਮੈਂ ਮਿੰਟ ਚ ਪਸੰਦੀ ਜੀ, ਜਿੱਦਾਂ ਮੋਟਰ ਦਾ ਨੀ ਪੀੜਾ ਦੱਬ ਲਈਦਾ, ਪਾਣੀ ਨਹੀਂ ਆਉਂਦਾ, ਉਦਾਂ ਮਾੜਾ ਪਾਣੀ ਮਾਰੋ ਸਾਰਾ ਉਸੇ ਵੇਲੇ ਪਸੰਦ ਜੀ।
ਆਹ ਹੂੰ ਹੂੰ ਠੀਕ ਆ। ਅੱਛਾ, ਕੀ ਮੁੱਲ ਵੀਰ ਸਤਨਾਮ ਇਹਦਾ ਲੈਣ ਦੇਣ?
ਮੁੱਲ ਉਹਦਾ ਤੇ ਵੀਰ ਨੇ ਮੈਂ ਬੜੀ ਮਹਿੰਗੀ ਲਈ, ਚਲੋ ਹੁਣ ਤੁਹਾਨੂੰ ਪਤਾ 100 ਗੱਲਾਂ ਬਾਤਾਂ ਹੋ ਜਾਂਦੀਆਂ ਤੇ ਆਪਣੇ ਕੋਲ ਆਈ, ਚਲੋ ਵਿਕਣੀ ਆਈ, ਦੇ ਦਾਂਗੇ, ਕੋਈ ਨਹੀਂ, ਆਪਾਂ ਮੈਂ ਰੋਕਣਾ ਦੇ ਦਾਂਗੇ।
ਆ
ਮੈਂ ਵੀਰ ਜੀ ਭਾਵੇਂ 75 75 ਦੀ ਵੇਚ ਲਈਏ, ਚਲੋ ਕੋਈ ਨਹੀਂ, ਆਪਾਂ ਮੈਂ 65,000 ਦੀ ਦੇ ਦਾਂਗੇ।
ਆ
ਆਹ 65 ਦੀ ਦੇ ਦਾਂਗੇ, ਕੋਈ ਗੱਲ ਨੀ।
65,000 ਦੀ। ਲਓ ਵੀ ਲਓ ਦੋਸਤੋ, ਪੂਰੀ ਚਬਾਰੇ ਜਿਹੜੀ ਮੱਝ ਆ, ਕੋਈ ਛੋਟੀ ਨਹੀਂ ਗੀ, ਫੁੱਲ ਵੱਡੀ ਹਾਈਟ ਕੱਦ ਦੀ ਆ, ਠੀਕ ਆ ਜੀ।
ਹੁਣ ਹਾਂਜੀ,
ਤੇ 10 ਹੀ ਕਿਲੋ ਦੁੱਧ ਇਹਦੇ ਥੱਲੇ, 65,000 ਦੀ ਮੱਝ ਮਿਲ ਜੂਗੀ।
ਦੋ ਦਿਨ ਵਿੱਚ ਮੈਂ ਹੋਰ ਵੱਧ ਜਾਣਾ ਨਾ ਡੰਗਰ 5-7 ਦਿਨ ਬਿਲਕੁਲ ਭੁੱਖੇ ਤੇ ਆਈ ਰਹੇ ਵਿਚਾਰੇ। ਆਪਣੇ ਕੋਲ ਚਲੋ ਹਲੇ ਕੱਲ ਹੀ ਆਈਆਂ ਵਾ।
ਅੱਛਾ ਵੀਰ ਸਤਨਾਮ, ਜਿਵੇਂ ਦੱਸ ਹੀ ਦਿੱਤਾ ਵੀ ਧਾਰ ਤੇ ਮਿਲਦੀ ਆ, ਤੇ ਕੋਈ ਭਰਾ ਆਵੇ ਆਪਦੀ ਧਾਰ ਦਵੇ ਤੇ ਥੱਲੇ ਪਸਮੋਂ ਵੀ ਆ।
ਤਾਂ ਦੋਵੇਂ ਟਾਈਮ। ਹਾਂ, ਮੈਂ ਬਾਜੀ ਇੰਨਾ ਅਕਲ ਦਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਪਰਵਾਹ ਨਹੀਂ। ਹਾਂਜੀ, ਨਾ ਮਿੱਠੀ ਠੰਡੀ ਬਹੁਤ ਆ ਜੀ।
ਹਾਂ, ਵੀ ਕਾਲਾ ਬਾਹਲਾ ਕੋਈ ਲਾਲਚ ਕੋਈ ਚਾਰ ਝੂੜ ਤੇ ਨਹੀਂ ਲੱਗੀ। ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਇਹ ਗੱਲਬਾਤ ਆ ਇਸ ਮੈਂਹ ਦੀ। ਤੇ ਬਾਕੀ ਆਹ ਜਿਹੜਾ ਲੇਵਾ ਹਵਾਨਾ ਤੁਸੀਂ ਵੇਖ ਹੀ ਸਕਦੇ ਜੇ, ਠੀਕ ਆ ਜੀ। ਸੋ ਧਾਰ ਤੇ ਆਉਂਦੀ ਹੈ ਕਰਮਾਂ ਵਾਲੀ, ਦੋਵੇਂ ਟਾਈਮ ਕੋਈ ਚੋ ਕੇ ਆਪਣੀ ਤਸੱਲੀ ਕਰ ਸਕਦਾ। ਵੰਡ ਵਿਰਲਾ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲੈ ਵੀ ਵੀਰ ਸਤਨਾਮ, ਅੱਗੇ ਨੈਕਸਟ ਆਪਣੇ ਕੋਲ ਜਿਹੜੀ ਅਗਲੀ ਆਹ ਮੱਝ ਆ ਗਈ ਹੈ,
ਹਾਂਜੀ, ਇਹ ਆ ਗਈ ਗੱਭਣ ਤਿਆਰ ਆ ਜੀ।
ਗੱਭਣ ਤਿਆਰ, ਕਿੰਨਾ ਕੁ ਟਾਈਮ ਬਾਕੀ ਆ?
ਇਹ ਬਸ ਇੱਕ ਦੋ ਵਾਰੀ ਖੇੜੀ ਹੈ ਆ ਤੁਹਾਡੇ ਸਾਹਮਣੇ ਹੁਣੇ ਉਤਰੇ ਜਹਾਜ਼ ਤੋਂ
ਠੀਕ ਹੈ ਜੀ। ਇਹ ਮੇਰੇ ਸਾਹਮਣੇ ਆਈ ਹੁਣ ਜਿਹੜੀ, ਇਹ ਹੁਣੇ ਲੈਂਡ ਹੋਈ ਹੈ, ਠੀਕ ਹੈ ਜੀ।
ਤੁਰੇ ਲੈਣ ਕੀਤਾ ਜਹਾਜ਼ ਨੂੰ।
ਹਾਂ, ਆਹ ਵੇਖੋ,
ਇਹ ਦੇਖੋ ਗਈ ਤੇ ਮੇਰੇ ਕੋਲ ਜਾਇਆ ਨਹੀਂ ਗਿਆ ਫਿਰ ਤੇ ਮਾਲ ਨਾ ਕੱਲ ਦਾ ਫਿਰ ਸ਼ਾਮੀ ਵੇਖਿਆ, ਕੋਈ ਸਵੇਰੇ ਵੇਖ ਗਿਆ। ਇਹ ਵੀਰ ਨੂੰ ਮਹਾਂ ਥੋੜੀ ਜਿਹੀ ਖੇਚਲ ਤੈਨੂੰ ਕਰਨੀ ਪੈਣੀ, ਫਿਰ ਇਹ ਦੋ ਕੁ ਲੈ ਕੇ ਆਇਆ ਜੀ।
ਹਾਂ ਠੀਕ ਆ।
ਹਾਂ,
ਸੋ ਦੋਸਤੋ, ਇਹਦੀ ਐਂਟਰੀ ਜਿਹੜੀ ਹੁਣੇ ਹੋਈ ਆ ਮੱਝ ਦੀ, ਤਕਰੀਬਨ ਕੋਈ ਅੱਧਾ ਕੁ ਘੰਟਾ ਪਹਿਲਾਂ ਕਰਮ ਵਾਲੀ ਆਈ ਹੈ।
ਇਹ ਨਾ ਇੱਥੇ ਮਗਰੇ ਕਮੈਣੀ ਆ ਤੇ ਮਗਰੇ ਥਾਂ ਦੀ ਤਿਲ ਜੀ ਆਹ ਸੁੰਗਰਿਆ ਜੀ, ਦੂਜੇ ਤਿੰਨ ਇਹ ਮੋਟਰ ਨੂੰ ਚੱਲਦੇ ਆ।
ਅੱਛਾ ਜੀ, ਆਹ ਛੋਟਾ ਥਣ ਵਿਖਾਉਂਦੀ ਆ। ਲਓ ਵੀ ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ ਮਗਰਲਾ ਥਣ ਆ, ਉਹ ਤੁਹਾਨੂੰ ਇਹ ਤੇਲ ਆ, ਠੀਕ ਆ।
ਹਾਂਜੀ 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 ਹਾਂਜੀ,
ਬਾਕੀ ਤਿੰਨੇ ਥਣ ਵਰਾ ਦੇ ਜਾਂ ਟਿੱਪਣ ਦੇ ਇੱਕ ਨੰਬਰ ਨੇ, ਉਹ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ ਆ, ਠੀਕ ਆ। ਤੇ ਇਹ ਜਿਹੜਾ ਚੱਡਾ ਲੇਵਾ ਕਰਮ ਵਾਲੀ ਦਾ, ਕੋਈ ਕੱਢ ਜਿਹੜਾ 2 3 4 ਦਿਨ ਕੱਢ ਹੀ ਜਾਵੇ, ਠੀਕ ਆ ਜੀ।
ਕਰ ਜਾਣੇ ਕਰ ਜਾਣੇ ਲੈ ਕਰ ਜਾਣੇ ਤੁਹਾਡਾ। ਹਾਂਜੀ,
ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ, ਸੇਵਾ ਕਈ ਵਾਰ ਘੱਟ ਹੁੰਦੀ ਕਿਸੇ ਭਰਾ ਦੀ, ਇਸ ਕਰਕੇ ਥੋੜਾ ਪਸ਼ੂ ਤੁਹਾਨੂੰ ਲੱਗੂਗਾ ਵੀ ਲਿੱਸਾ।
ਆ ਸੇਵਾ ਥੋੜੀ ਜਿਹੀ ਕਰਤਾ ਹੀ ਲਿੱਸੀ ਕਰੀਏ। ਹਾਂਜੀ,
ਬਾਕੀ ਮੱਝ ਮਿਲ ਬੜੇ ਜਾਇਜ਼ ਰੇਟ ਦੇ ਵਿੱਚ ਹੀ ਜਾਊਗੀ, ਠੀਕ ਆ।
ਆ ਦੇ ਦਾਂਗੇ ਭਾਣਾ ਕੋਈ ਨੀ।
ਨਾਲ
ਬਾਕੀ ਦੰਦ ਖੋਰ ਐ ਕੁਹਾੜੇ ਵਰਗਾ ਜੀ।
ਲੈ ਵੀ ਵੀਰ ਸਤਨਾਮ ਸਿੰਘ, ਜੇ ਤੇਲ ਲਾਉਣ ਬਹਿ ਜਾਂਦੇ ਨਾ ਸਿੰਗਾਂ ਨੂੰ ਤੇ ਬੋਤਲ ਲੀਟਰ ਦੀ ਬੰਨੇ ਸੀ।
ਆਹ ਲੱਗ ਜਾਣੀ ਇਹ ਲੱਗ ਆਪਾਂ ਲਾਇਆ ਨੀ, ਤੇਲ ਤੋਂ ਬਿਨਾਂ ਵੇਚਣੀ ਆ।
ਹਾਂ ਠੀਕ ਆ, ਠੀਕ ਆ।
ਤੇਲ ਜੋ ਕਿ ਆਪਾਂ ਰੁਪਈਏ ਛੱਡ ਦੇ ਵਾਸਤੇ ਜਾਈਦਾ।
ਤੇ ਸਿੰਘ ਸੁੰਗ ਬੜੇ ਵਧੀਆ ਗੋਲ ਆ, ਪਰ ਸਿੰਘ ਹੋਇਆ ਖੁੱਲੇ ਆ।
ਥੋੜਾ ਖੁੱਲਾ ਕਰ ਗਈ, ਥੋੜਾ ਖੁੱਲਾ ਕਰ ਗਈ।
ਹਾਂ ਹਾਂ,
ਡਿਜ਼ਾਈਨ ਹੀ ਆ ਜੋ ਪਰਮਾਤਮਾ ਨੇ ਬਣਾਇਆ।
ਜੋ ਮਾਲਕ ਨੇ ਡਿਜ਼ਾਈਨ ਲਾਤਾ ਨਾ ਕਿਸੇ ਨੂੰ।
ਹਾਂ, ਚੱਲ ਚੱਲ ਗੱਡੀ ਧਰਦੀ ਬੜੀ ਹੈ।
ਲਓ ਵੀ ਠੀਕ ਆ ਜੀ। ਇਹ ਦੋਸਤੋ ਮੱਝ ਆ, ਠੀਕ ਆ ਜੀ, ਤਿਆਰੀ ਦੇ ਉੱਤੇ ਹੀ ਆ, ਤਕਰੀਬਨ ਆਈ ਖਲੋਤੀ ਹੈ ਕਰਮ ਵਾਲੀ, 2-4 ਦਿਨਾਂ ਦੇ ਵਿੱਚ ਇਹਨੇ ਸੂਸ ਵਾ ਪੈਣਾ, ਠੀਕ ਆ।
ਚੱਲ ਹਾਂਜੀ ਹਾਂਜੀ,
ਤੇ ਆਹ ਢਾਂਚਾ ਇਸ ਮੈਂ ਦਾ, ਥੋੜਾ ਜਿਹਾ ਮੇਰਾ ਭਰਾ ਚਲੋ ਕੋਈ ਸਾਂਭਣ ਵਾਲਾ ਲੈ ਗਿਆ, ਥੋੜੀ ਜਿਹੀ ਹਿੰਮਤ ਮਾਰ ਲਿਆ ਜੇ, ਜਾਇਜ਼ ਮਿਲ ਜੂਗੀ।
ਹਾਂ
ਬਾਕੀ ਪੂਰਾ ਸਾਲ ਭਰ ਕਰਮ ਵਾਲੀ ਨੇ ਸੁੱਖ ਬਣਾ ਕੇ ਬਣਾ।
ਵਾਹ ਤੋਕੜਾ ਮੈਂ ਨਾ ਸੋਲਾ ਕਰਦਾ ਮੈਂ ਮਾਰਦਾ
ਹਾਂ, ਸੋ ਬਾਕੀ ਸਾਰੇ ਪਾਸਿਓਂ ਪੂਰੀ ਏ, ਠੀਕ ਆ ਜੀ। ਤੇ ਹੈ ਵੀ ਐਨ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ।
ਕਰਦੇ ਪਏ। ਹਾਂਜੀ ਹਾਂਜੀ, ਇਹ ਲੋ
ਤੇ ਬਿਲਕੁਲ। ਅੱਛਾ ਵੀਰ ਸਤਨਾਮ, ਕੀ ਮੁੱਲ ਰਹੂਗਾ ਇਹਦਾ?
ਮੁੱਲ ਵੜਦੇ 55 ਦਾ
55 ਵੱਟ ਲਓ।
ਮੁੱਲ ਬਿਲਕੁਲ ਛੁਡਾਇਆ, 45,000 ਦੀ ਪਹੁੰਚ ਆ
ਅੱਛ ਕੇ 45,000 ਦੀ ਮੈਂ, ਉਹ ਵੀ ਸੱਜਰ ਇਹਨਾਂ ਦਿਨਾਂ ਦੇ ਵਿੱਚ ਹੈ।
ਇਹਨਾਂ ਨਾਲ ਵੀ ਜਾ ਆ ਦੇ ਲੋ ਰਿਕਾਰਡ ਤੇ ਮਹਾਰਾਜ ਕਾਇਮ ਕਰ, ਮਹਾਰਾਜ ਨੇ ਕਰਨੇ ਆਗੇ ਰਿਕਾਰਡ ਤੇ ਮਹਾਰਾਜ ਦੀ ਕਿਰਪਾ ਨਹੀਂ ਦਿੱਤੀ, ਅੱਗੇ ਵੀ ਕਾਇਮ ਰਿਹਾ ਰਿਕਾਰਡ ਨਹੀਂ ਕੋਈ ਤੋੜ ਸਕਦਾ।
ਇਹ ਰਿਕਾਰਡ ਕਾਇਮ ਹੋਣੇ ਔਖੇ ਹੋ ਜਾਣੇ।
ਬਾਬੇ ਦੀ ਬੜੀ ਕਿਰਪਾ, ਬੜੇ ਤੋੜ ਵਾਲੇ ਕਿਸੇ ਤੋਂ ਨਹੀਂ ਟੁੱਟਾ।
ਬਿਲਕੁਲ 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 ਬਿਲਕੁਲ। ਲੈ ਵੀ ਇਹ ਦੋਸਤੋ ਹੈ ਤੇਲਾ ਕਰਮ ਵਾਲੀ, ਠੀਕ ਹੈ ਜੀ। 45,000 ਦੇ ਵਿੱਚ ਹੀ ਇਹ ਲਾਟਰੀ ਆ, 45,000 ਦੇ ਵਿੱਚ ਹੀ ਮਿਲ ਜਾਣੀ ਆ। ਬਾਕੀ ਤਿੰਨ ਥਣ ਵੀ ਕਰਮ ਵਾਲੀ ਨੂੰ ਵੇਖੋ ਗਲਾਸਾਂ ਵਰਗੇ ਥਣ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਟਿੱਪੜ ਤੋਂ ਉੱਪਰ ਵੀ ਬੜੀ ਸਾਫ ਆ ਜੀ।
ਇਧਰੋਂ ਤੁਹਾਨੂੰ ਇੱਕ ਵਾਰੀ ਝਾਤ ਪਵਾ ਦਈਏ, ਆਹ ਵੇਖੋ। ਸੋ 45,000 ਦੇ ਵਿੱਚ ਦੋਸਤੋ ਪਹੁੰਚ ਹੀ ਹੋ ਜਾਣੀ ਹੈ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ,
ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਮੱਝ ਚੰਗੀ ਆ, ਜਿਹੜੇ ਭਰਾ ਨੇ ਤੇ ਘਰੇ ਦੁੱਧ ਚੋਣਾ ਖਾਸ ਤੌਰ ਤੇ।
ਸਾਰੀਆਂ ਗਰਮੀਆਂ ਵਿੱਚ ਨਜ਼ਾਰੇ। ਚਲੋ ਜ਼ਿਆਦਾ ਆਪਾਂ ਨਹੀਂ, ਮੇਰੇ 10-12 ਕਿਲੋ ਨਹੀਂ ਦੇਣਾ ਦੁੱਧ, 8 ਕਿਲੋ ਮੇਰੇ ਹਿਸਾਬ ਨਾਲ ਨਾਰਮਲ ਦੇਈ ਜਾਊਗੀ।
ਹਾਂ
8 ਕਿਲੋ ਦੁੱਧ ਸਾਰੀਆਂ ਗਰਮੀਆਂ ਨਜ਼ਾਰੇ ਬੱਝੇ ਰਹਿਣੇ ਜੀ। ਆਉਣਾ ਕੀ ਇੰਨੇ ਦਾ, ਦਾਣਾ ਦੂਣਾ ਖਾ ਕੇ ਹੋਰ ਰਾਜੀ ਹੋ ਜਾਣਾ।
ਬਿਲਕੁਲ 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 ਬਿਲਕੁਲ।
ਹਾਂ,
ਲੈ ਵੀ ਵੀਰ ਸਤਨਾਮ, ਇਸ ਤੋਂ ਬਾਅਦ ਆਪਣੇ ਕੋਲ ਅਗਲੇ ਬੰਨੇ ਇੱਕ ਆਹ ਮੱਝ ਆ ਗਈ ਆ।
ਦੂਜੇ ਸੂਏ ਵਿੱਚ ਝੋਟੀ ਜੀ, ਇੱਕ ਮਹੀਨੇ ਦੀ ਉਹਨਾਂ ਨੇ ਗੱਭਣਾ ਪਾਉਣ ਦੱਸੀ ਆ।
ਆਹ ਇੱਕ ਮਹੀਨੇ ਦੀ ਗੱਭਣ ਆ,
ਹਾਂਜੀ, ਸਵੇਰੇ ਆਈ ਆਪਣੇ ਕੋਲ ਤੇ 6 ਕਿਲੋ ਦੁੱਧ ਭਾੜੇ ਦੇ ਮਿਲਦੀ ਦੋਵੇਂ ਟਾਈਮ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਇਹ ਦੋਸਤੋ ਬਣੀ ਸੌਰੀ ਆ, ਇੱਕ ਮਹੀਨੇ ਦੀ ਆ, ਚਾਹੇ ਮਾਲੀ ਤੋਂ ਲਾ ਲਿਆ ਜੇ ਚਾਹੇ ਟੀਕੇ ਤੋਂ ਲਾ ਲਿਆ ਜੇ। ਇਦਾਂ ਚਲੋ ਕਈ ਵਾਰ ਭਰਾ ਵੇਰਵਾ ਦੇ ਦਿੰਦੇ ਆ ਵੀ ਮਹੀਨੇ ਦੀ ਬਣੀ ਸੌਰੀ ਆ।
ਹਾਂ ਨਹੀਂ, ਬੰਦਾ ਵਧੀਆ ਸੀਗਾ, ਫੌਜੀ ਸਾਹਿਬ ਬੰਦਾ ਸੀਗਾ, ਮਾਲੀ ਤੋਂ ਨਵੇਂ ਦੁੱਧ ਹੋਈ ਆ ਜੀ।
ਹਾਂ
ਹਾਂ,
ਕਰੋ ਚੈੱਕ ਜੀ,
ਇਹ ਚੋਚ ਆ ਕੇ ਆਈ ਜੀ, ਉਹਨਾਂ ਦੁੱਧ ਉਹਨਾਂ ਥੋੜੀ ਵਾਲੇ ਦੁੱਧ ਹੋਈ।
ਠੀਕ ਆ ਜੀ। ਸੋ ਇਹਦੀ ਚੁਆਈ ਜਿਹੜੀ ਕਿਸਾਨ ਵੀਰੋ ਹੋਈ ਆ, ਚੋ ਚਵਾ ਕੇ ਜਿਹੜੀ ਆਈ ਆ, ਵੈਸੇ ਅੱਜ ਹੀ ਐਂਟਰੀ ਹੋਈ ਇਹਦੀ ਵੀ।
ਹਾਂਜੀ, ਦੁੱਧ ਦੀ ਸ਼ਾਰਟ ਹੀ ਉਹਨਾਂ ਤੋਂ ਥੋੜੀ ਲੇਟ ਅੱਜ ਆ ਜੀ।
ਬਾਕੀ ਮੱਝ ਮੇਰਾ ਭਰਾ ਮਾਰੋ ਝਾਤ, ਮਹੀਨੇ ਦੀ ਅੱਗੇ ਬਣੀ ਸੌਰੀ ਆ, ਨਿਕਲ ਆਵੇ ਪਸ਼ੂ ਬਣਿਆ ਹੋਇਆ ਤੇ ਨਿਕਲੇਗਾ ਵੀ ਜ਼ਰੂਰ।
ਹਾਂਜੀ ਹਾਂਜੀ, 6 ਕਿਲੋ ਕੰਡਿਆ ਦੁੱਧ 6 ਆਪਾਂ ਉਹ ਦੱਸਿਆ ਜਿਹੜਾ ਹੈਗਾ ਉਹਦਾ।
ਤੇ ਇਹਦੇ ਥੱਲੇ ਦੁੱਧ 6 ਕਿਲੋ, 6 ਕਿਲੋ ਦੁੱਧ ਆ। ਤੇ ਮਿਲਦੀ ਆਪਣੇ ਕੋਲ ਆਣ ਕੇ ਕਿਵੇਂ ਆ?
ਨਹੀਂ, ਆਪਣੇ ਕੋਲ ਸਵੇਰੇ ਮੈਂ ਪਤਾ ਮੈਂ ਮਿੱਠੀ ਬੜੀ ਆ ਉੱਥੇ ਇੱਕ ਮਿੰਟ ਦਾ।
ਅੱਛਾ ਅੱਛਾ ਠੀਕ ਆ। ਸੋ ਇਹਦਾ ਵੇਰਵਾ ਦੋਸਤੋ ਤੁਸੀਂ ਬਾਅਦ ਦੇ ਵਿੱਚ ਵੀ ਲੈ ਲਿਆ ਜੇ ਵੀ ਪਹਾੜੇ ਤੇ ਆ ਜਾਂ ਧਾਰ ਤੇ ਮਿਲਦੀ ਹੈ ਕਰਮਾਂ ਲਈ, ਠੀਕ ਆ ਜੀ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਹਾਂਜੀ,
ਫਿਲਹਾਲ ਜਿਹੜੀ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ। ਸੋ ਬਣੀ ਸੌਰੀ ਆ, ਚਲੋ ਨਿਕਲ ਆਉਂਦੀ ਆ, ਪਸ਼ੂ ਕਈ ਵਾਰ ਨਿਕਲਦੇ ਜ਼ਰੂਰ ਹੁੰਦੇ ਆ, ਠੀਕ ਆ, ਜਿਹੜੇ ਲੱਗੇ ਹੋਣਾ।
ਨਹੀਂ ਆ ਇੱਕ ਰੇਤੇ ਕੰਮ ਚੱਲ ਰਿਹਾ ਜੀ। ਇਹ ਸਾਹ ਵੀ ਲੋ ਕਿੰਨੀ ਲੇਵੇ ਦੀ ਪੱਧਰ ਕਿੱਡੀ ਆ, ਇਹ ਵੀ ਸਿੰਗਲ ਹੱਡੀ ਦੇ ਉੱਤੋਂ।
ਹਾਂ ਹਾਂ ਲੈ ਵੀ ਵੀਰ ਸਤਨਾਮ, ਕੀ ਲੈਣ ਦੇਣ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀ ਜੀ ਭਾਵੇਂ ਦਾ 55 ਕਰ ਲਈਏ, ਜਿਹੜਾ ਸਗਨਾਂ ਵਾਲਾ ਕੰਮ ਕਰਦਾ 51,000 ਦੀ ਪਹੁੰਚ ਕਰ ਦੇਣੀ ਹੈ।
51,000 ਦੀ, ਠੀਕ ਆ।
ਹਾਂਜੀ ਹਾਂਜੀ, ਪਹੁੰਚ ਕਰ ਦੇਣੀ। ਨਿੱਕੇ ਨਿੱਕੇ ਮੁੱਲ ਰੱਖਣੇ ਆ, ਸਗਨਾਂ ਸਗਨਾਂ ਹੀ ਕੰਮ ਕਰਿਆ ਕਰਨੇ ਆ।
ਕੰਮ ਹੀ ਸ਼ਗਨ ਵਾਲੇ ਕਰਿਆ ਕਰਨੇ ਆਪਾਂ ਹੈ।
ਸਗਨ ਦੇ ਜਦੋਂ ਤੋਂ ਸ਼ੁਰੂ ਹੋਏ ਹੁੰਦੇ ਬੜੇ ਵਧੀਆ ਆਏ ਨੇ। ਸਗਨਾਂ ਦੇ ਨਾਲ ਵੀ ਮੇਰੀ ਰਹੀ ਹੈ।
ਚਲੋ ਮਾਲਕ ਮਿਹਰ ਹੀ ਰੱਖੇ।
ਹਾਂ
ਲਓ ਠੀਕ ਆ ਜੀ, ਵੀਰ ਸਤਨਾਮ ਦਾ ਵੀ ਸ਼ਗਨ ਵਾਲੇ ਕੰਮ ਹੀ ਰਹੇ ਆ ਜ਼ਿਆਦਾ।
ਹਾਂ
ਤੇ ਬਾਕੀ ਆ ਤੁਸੀਂ ਵੇਖ ਸਕਦੇ, ਠੀਕ ਆ ਜੀ, ਉਹ ਜਿਵੇਂ ਰੋਡਵੇਜ਼ ਦੀ ਬੱਸ 'ਚ ਸਵਾਰੀਆਂ ਨਹੀਂ ਹੁੰਦੀਆਂ ਪੂਰੀਆਂ ਚੜਾਈਆਂ ਤੁੰਨ ਤੁੰਨ ਕੇ, ਵੀ ਹਮੇਸ਼ਾ ਮਾਲਕ ਦੀ ਕਿਰਪਾ ਰਹੀ ਵੀ ਬਰਾਂਡਾ ਉਸ ਹਿਸਾਬ ਨਾਲ ਹੀ।
ਆ ਲੇਕਿਨ ਬੜੀ ਬਹੁਤ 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 ਬੜੀ ਮਹਾਰਾਜ ਦੀ ਮਿਹਰ, ਸੱਚੇ ਪਾਤਸ਼ਾਹ ਬੜਾ ਸਾਥ ਦਾ ਜੀ, ਉਹਦੀ ਕਿਰਪਾ ਆ।
ਬਿਲਕੁਲ ਬਿਲਕੁਲ। ਚਲੋ ਇਸੇ ਤਰ੍ਹਾਂ ਮਾਲਕ ਸਾਥ ਰੱਖੇ ਪੂਰਾ ਖਿੱਚ ਕੇ, ਠੀਕ ਆ, ਸਾਰੇ ਭਰਾਵਾਂ ਦੀ ਮਿਹਰ ਰੱਖੇ ਜਿਹੜੇ ਵੀ ਚਲੋ ਮਿਹਨਤ ਕਰਦੇ ਆ, ਕਿੱਤਾ ਕਰਦੇ।
ਹਾਂਜੀ ਬਸ, ਹਾਂਜੀ ਹਾਂਜੀ, ਬਸ।
ਲੈ ਵੀ ਵੀਰ ਸਤਨਾਮ,
ਬਸ ਇੱਕ ਝੋਟੀ ਹੈਗੀ ਤੋਕੜ ਗੱਬਣ।
ਆ ਜਾਓ ਜੀ।
ਹਾਂਜੀ,
ਲੈ ਜੀ, ਇੱਕ ਤੋਕੜ ਗੱਭਣ ਆ। ਗੱਭਣ ਕਿੰਨੇ ਮਹੀਨਿਆਂ ਦੀ?
ਆ ਵੱਡੀ ਝੋਟੀ 6.5 ਦੀ ਵੀਰ ਜੀ ਚੱਕ ਪਾ ਜੀ।
ਲਓ ਵੀ 6.5 ਮਹੀਨੇ ਦੀ ਇੱਕ ਤੁਹਾਨੂੰ ਮੱਝ ਆਪਾਂ ਝੋਟੀ ਦਿਖਾ ਦਿੰਦੇ ਆ। 6.5 ਮਹੀਨੇ ਦੀ ਗੱਭਣ ਤੇ ਦੁੱਧ 5 ਕਿਲੋ ਧਾਰਾਂ ਵੀ ਤੇ ਥੱਲੇ ਹੈਗੀਆਂ ਨੇ, ਠੀਕ ਆ ਜੀ।
5 ਕਿਲੋ। ਦੂਜੇ ਸੂਏ ਤੇ ਗੱਬਣ ਚ ਪਹਿਲਾ ਸੂਆ ਸੂਈ ਜੀ।
ਲਓ ਵੀ ਦੂਜੇ ਸੂਬੇ ਲਈ ਗੱਭਣ, ਪਹਿਲੇ ਸੂਬੇ ਦੇ ਵਿੱਚ ਹੁਣ ਚੱਲਣ ਡਈ ਆ। 5 ਕਿਲੋ ਧਾਰਾਂ, ਪੂਛ ਬੇਸ਼ੱਕ ਲੰਡੀ ਆ, ਪਰ ਵਜਨ ਵਟਾ ਤੁਸੀਂ ਚੈੱਕ ਕਰੋ।
ਝੋਟੀ ਵੇਲੋ ਕਿੱਡੀ ਵੱਡੀ ਆ।
ਕੱਦ ਬੁੱਤ ਵੇਖੋ, ਸਿੰਗਲ ਹੱਡੀ ਆ ਤੇ ਕੱਦ ਬੁੱਤ ਪੂਰਾ ਵੱਡਾ।
ਹਾਂਜੀ,
ਤੇ ਇਹ ਮਾਰਨਿੰਗ ਚੋਈ ਹੈ,
ਇਹ ਵੀਰ ਜੀ ਚੋਕੇ ਚੋਕੇ।
ਠੀਕ ਆ ਜੀ।
ਹਾਂ, ਮਾਲ ਡੱਕਿਆ ਕੋਈ ਨਹੀਂ, ਮਾਲ ਸਾਰਾ ਚੋਇਆ ਵਾ ਮਤਲਬ।
ਆਹ ਦੇਖੋ,
ਹਾਂਜੀ,
ਬਿਲਕੁਲ ਜੀ ਬਿਲਕੁਲ। ਉਹ ਇੰਨਾ ਟਾਈਮ ਹੁਣ ਦੁਪਹਿਰਾ ਬਹੁਤ ਹੋਇਆ ਪਿਆ ਵੈਸੇ ਵੀ,
ਇਹ ਫਿਰ ਜਿਹੜਾ ਪਸ਼ੂ ਅੱਜ ਆਏ ਫਿਰ ਥੋੜੇ ਲੇਟ ਫੇਟ ਚੋਏ ਨੇ, ਔਰ ਉਦਾਂ ਵੈਸੇ ਵਿਚਾਰ ਨਹੀਂ ਨਾ ਵਾ ਮਾਲ ਹੈ,
ਠੀਕ ਆ। ਫੇਸ ਇਹਦੇ ਵੀਰੇ, ਛੋਟੇ ਵੀਰੇ ਇੱਕ ਵਾਰੀ ਫੇਸ ਐਨੂੰ ਕਰਦੀ, ਸੋ ਫੇਸ ਕੁਆਲਿਟੀ ਮੂੰਹ ਮੱਥਾ ਵਿਖਾ ਦੇ।
ਮਾਲ ਆਪਣੇ ਕੋਲ ਹੈ, ਮਾਲ ਫਿਰ ਸੇਲ ਹੋਣ ਕਰਕੇ ਮਾਲ ਫੜਦਾ ਪਿਆ ਮਿੰਟਾਂ ਨੂੰ। ਤੁਹਾਨੂੰ ਆਖਿਆ ਸੀਗਾ ਮਾਲ ਮੁੜ ਕੇ ਬੜੀ ਲੱਗੀ ਦਾ।
ਆਹ ਦੇਖੋ ਜੀ, ਠੀਕ ਆ। ਦੇਖੋ ਜੀ, ਇਹ ਫੇਸ ਕੁਆਲਿਟੀ ਇਹਦੀ, ਠੀਕ ਆ ਜੀ।
ਹਾਂਜੀ, ਠੰਡੀ ਠੁੰਡੀ ਬਹੁਤ ਹੈ ਵੀਰ ਜੀ।
ਹਾਂ, ਸੋ ਹੈ ਠੰਡੀ ਧੀਰੀ ਆ। 5 ਕਿਲੋ ਦੁੱਧ ਕਰਮਾਂ ਵਾਲੀ ਅੱਗੇ ਗੱਬਣ, ਚੰਗੇ ਚੋਖੇ ਟਾਈਮ ਦੀ ਆ, ਕੋਈ 6 6.5 ਦੀ ਆ।
6.5 ਮਹੀਨੇ ਦੀ ਮਾਲ ਤੇ ਮੇਰਾ ਮਾਲ ਇਹਦੀਆਂ ਮਾਲ ਵੇਖੋ, ਕੱਚਾ ਮਾਲ ਥੋੜਾ, ਚਲੋ 2-4 ਦਿਨ ਠਹਿਰ ਕੇ ਪਾ ਦਾਂਗੇ।
ਹਾਂ, ਲਓ ਵੀ ਕਰੋ ਗੱਲ, ਠੀਕ ਆ।
ਬਹੁਤ ਮਿਹਰ। ਹਾਂਜੀ,
ਸੋ ਵਧੀਆ ਚੰਗੀ ਝੋਟੀ ਆ। ਵੀਰ ਸਤਨਾਮ, ਕਿੰਨੇ ਵਟਨੇ ਆ, ਕੀ ਲੈਣ ਦੇਣਾ?
ਇਹ ਵੈਸੇ ਮੁੱਲ ਝੋਟੀ ਦੇ ਹਿਸਾਬ ਨਾਲ ਭਾਵੇਂ 75 ਹੀ ਕਰ ਲਈਏ ਜੀ, ਇਹ ਨਹੀਂ ਪਰ ਆਪਾਂ ਤੁਹਾਨੂੰ ਮੁੱਲ ਨਹੀਂ, ਮੁੱਲ ਆਪਾਂ ਕਰਦੇ 65,000 ਰੁਪਇਆ, 63,000 ਦੀ ਝੋਟੀ ਦੀ ਪਹੁੰਚ ਕਰਨੀ ਹੈ।
ਹਾਂ, ਆ 63,000 ਦੀ।
ਹਾਂਜੀ ਹਾਂਜੀ, ਇਹ ਲੋ ਕਿੱਡੀ ਵੱਡੀ।
ਲੈ ਵੀ ਅੱਗੇ ਸਮਾਂ ਵੀ ਸਾਰਾ ਰਹਿ ਗਿਆ, 3 3.5 ਮਹੀਨੇ ਆ।
ਆਹੋ ਜੀ, ਉਹ ਬਹੁਤ ਚੰਗੀ ਝੋਟੀ ਆ।
ਲਓ ਵੀ
ਬਾਕੀ ਮਿੱਠੀ ਵੱਲੋਂ ਕੋਈ ਅੰਦਰ ਹੀ ਕਰਮ ਵਾਲੀ ਪਹਾੜੇ ਦੇ ਮਿਲਦੀ ਜੀ, ਮਿੰਟ ਨਹੀਂ ਲਾਉਂਦੀ।
ਆ, ਲਓ ਵੀ, ਠੀਕ ਆ ਜੀ। ਸੋ ਮਿਲਦੀ ਇਹ ਕਿਸਾਨ ਵੀਰੋ ਪਹਾੜੇ ਤੇ ਆ। ਬਾਕੀ ਖਿੱਚ ਕੇ ਸਮਾਂ ਲੈ ਗਈ ਅੱਧਿਓਂ ਜ਼ਿਆਦਾ, ਠੀਕ ਆ ਜੀ। ਸਮਾਂ ਅੱਗੇ ਥੋੜਾ ਰਹਿ ਗਿਆ।
ਹਾਂਜੀ,
ਅੱਗੇ ਆਪਦੇ ਮੇਰਾ ਹੱਥ ਭਰਾ ਕੋਈ ਚੰਗੀ ਸਾਂਭ ਸੰਭਾਲ ਕਰ ਲੂਗਾ। ਝੋਟੀ ਰਾਜੀ ਹੈ ਵੈਸੇ ਵੀ, ਥੋੜੀ ਜਿਹੀ ਹੋਰ ਖੇਚਲ ਕਰ ਲਈ ਤੇ ਭਾਵੇਂ ਜਿੰਨੇ ਮਰਜ਼ੀ ਰੁਪਈਏ ਵੱਟ ਲਿਆ ਜੇ।
ਬਹੁਤ ਹੋ ਜੀ, ਸਿੰਗਲ ਹੱਡੀ ਦੀ ਜੀ।
ਆਹ ਵੇਖੋ, ਸੋ ਪਿਆਰੀ ਹੈ ਝੋਟੀ, ਪਸੰਦ ਆਊਗੀ ਭਰਾਵਾਂ ਨੂੰ ਤੇ ਜਿਹੜੇ ਵੀਰ ਨੂੰ ਜਚੂਗੀ ਕਰ ਲਿਓ ਸੌਦਾ। ਇਹ ਅੱਜ ਮਾਲ ਸੀ ਵੀਰ ਸਤਨਾਮ ਦੇ ਅੱਡੇ ਤੇ।
ਹਾਂਜੀ,
ਟੋਟਲ ਨਾਗ ਆਪਾਂ ਤੁਹਾਨੂੰ 10 ਕੁ ਦਿਖਾ ਦਿੱਤੇ ਆ, ਠੀਕ ਆ ਜੀ। ਸੋ ਰਲੇ ਮਿਲੇ ਹਰੇਕ ਤਰ੍ਹਾਂ ਦੇ ਪਸ਼ੂ ਆ। ਹੋਰ ਕੋਈ ਗੱਲਬਾਤ ਵੀਰ ਸਤਨਾਮ ਸਿਆਂ?
ਬਸ ਗੱਲਬਾਤ ਕਿਰਪਾ ਬਾਬੇ ਦੀ, ਤੇ ਇਹੋ ਗੱਲ ਆ ਵੀ ਜਿਹੜਾ ਤੇ ਬੰਦਾ ਭੈਣ ਭਰਾ ਲੈਂਦਾ ਨਾ ਮਾਲ, ਜੇ ਉਹਨੂੰ ਕੋਈ ਗਲਤ ਤੇ ਉਹ ਕਮੈਂਟ ਕਰੇ ਆਪਣੇ ਸਿਰ ਮੱਥੇ ਆ।
ਹਾਂ
ਤੇ ਜਿਹੜੇ ਝੂਠੀਆਂ ਆਈਡੀਆਂ ਬਣਾ ਕੇ ਦੋ ਤਰ੍ਹਾਂ ਦੀ ਆਈਡੀ ਬਣਾ ਲਈ, ਚੌਂ ਤਰ੍ਹਾਂ ਦੀ ਆਈਡੀ ਬਣਾ ਲਈ, ਹਨਾ, ਤੁਹਾਨੂੰ ਮੈਂ ਅੱਗੇ ਵੀ ਕਈ ਵਾਰ ਦੱਸਿਆ ਵੀ ਹਾਥੀ ਨਾਲ ਇਹਨਾਂ ਕੁੱਤੇ ਭੌਂਕਦੇ ਰਹੇ ਹੋਏ ਆ, ਉਹਦੀ ਸਿਹਤ ਤੇ ਕੋਈ ਅਸਰ ਨਹੀਂ ਹੁੰਦਾ, ਉਹ ਸਾਡੀ ਸਿਹਤ ਅਸਰ ਕੋਈ ਨਹੀਂ, ਝੂਠੀਆਂ ਆਈਡੀਆਂ ਵਾਲਾ ਤੇ ਥੋੜਾ ਜਿਹਾ ਆਪਣੇ ਆਪ ਨੂੰ ਸਮਝਾਉਣ।
ਹਾਂ ਹਾਂ ਹਾਂ
ਜੇ ਕੋਈ ਮਾਲ ਲੈ ਕੇ ਮਾਲ ਕੇ ਨੂੰ ਗਲਤ ਕਰੀਏ, ਉਹ ਕਮੈਂਟ ਕਰੇ ਤਾਂ ਅਸੀਂ ਜ਼ਰੂਰ ਸਿਰ ਮੱਥੇ ਝੱਲਾਂਗੇ। ਤੇ ਜਿਹੜੀ ਐਵੇਂ ਕੋਈ ਦੋ ਤਰ੍ਹਾਂ ਦੀ ਆਈਡੀ ਬਣਾ ਲਈ, ਕੋਈ ਚੌਂ ਤਰ੍ਹਾਂ ਦੀ ਬਣਾ ਲਈ, ਉਹਦੇ ਫਾਇਦਾ ਕੋਈ।
ਹਾਂ। ਨਹੀਂ ਨਹੀਂ, ਉਹ ਗਲਤ, ਉਹ ਸੋਭਾ ਨਹੀਂ ਦਿੰਦੀ ਗੱਲ।
ਹਾਂ, ਸਾਡੀ ਸਿਹਤ ਤੇ ਅਸਰ ਕੋਈ ਨਹੀਂ ਵੈਸੇ, ਤੇ ਉਹ ਭੈਣ ਭਰਾ ਭਰੋਸਾ ਬਹੁਤ ਕਰਦੇ, ਯਕੀਨ ਬਹੁਤ।
ਫਿਰ ਵੀ ਸਿਆਣੇ ਬਿਆਣੇ ਬੰਦੇ ਆ, ਗੱਲ ਨੂੰ ਕੋਈ ਗੱਲ ਵੀ ਨਿਕਲਦੀ ਹੈ, ਚੌਂ ਬੰਦਿਆਂ 'ਚ ਜਵਾਬ ਦੇ ਆ ਤੇ ਬਾਅਦ 'ਚ ਝੂਠੇ ਪੈਣਾ ਵੀ ਨਹੀਂ ਮੈਂ ਨਹੀਂ ਕਰਦਾ ਗੱਲ, ਫਿਰ ਮੈਂ ਗੱਲ ਗਲਤ।
ਹਾਂ, ਬਸ ਬਸ। ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਚਲੋ ਜਿਹੜਾ ਮਾਲ ਲੈ ਜਾਂਦਾ, ਕਮੈਂਟ ਵੀ ਵੀਰ ਸਤਨਾਮ ਆਪਾਂ ਤਾਂ ਹੀ ਰੱਖੇ ਆਉਣ ਵੀ ਚਲੋ ਜਿਹਨੂੰ ਮਾੜਾ ਚੰਗਾ ਹੌਲਾ ਪੈਂਦਾ ਤੇ ਮੇਰੇ ਤੱਕ ਗੱਲ ਪਹੁੰਚਾ ਦਿੰਦਾ, ਕਿਹੜਾ ਬੰਦਾ ਨਹੀਂ ਫੋਨ ਕਰ ਸਕਦਾ, ਤੇ ਉਹ ਆਪਾਂ ਗਾਂਹ ਭੈਣ ਭਰਾ ਨਾਲ ਸੁਲ੍ਹਾ ਸਫਾਈ ਅਗਲੇ ਦੀ ਕਰਾ ਦਈਏ, ਗੱਲ ਕੱਸ ਦਈਦੀ ਆ।
ਹਾਂ, ਹਾਂਜੀ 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 ਹਾਂ, ਕੋਈ ਗੱਲ ਨਹੀਂ। ਵੇਖੋ ਜੀ, ਉਹ
ਕੀ ਗੱਲ ਨਾਲੇ ਭਾਈ ਗੱਲ ਸੁਣਨੀ ਚਾਹੀਦੀ ਆ।
ਪੈਸੇ ਲਾਏ ਹੁੰਦੇ।
ਗੱਲ ਸੁਣਨੀ ਚਾਹੀਦੀ ਆ।
ਆਹਾ।
ਹੁਣ ਕੱਲ ਵੈੜ ਮਿਲਦੀ ਨਹੀਂ, ਇਹਨੂੰ ਮੈਂ ਕਿਹਾ ਮੈਂ ਫੋਨ ਕੀਤਾ, ਮੈਂ ਕਿਹਾ ਆਪਾਂ ਚੱਲ ਗਏ।
ਉਹ ਆਹੋ।
ਆ
ਜਾ ਕੇ ਅਸੀਂ ਚੋ ਕੇ ਵੇਖ ਲਓ, ਧਾਰਾ ਮਰਾ ਕੇ ਤੇ ਅੱਜ ਮੈਂ ਕੋਈ ਫੋਨ ਨਹੀਂ।
ਤਸੱਲੀ ਰਹਿ।
ਆ
ਉਹ ਵੱਛੀ ਥੋੜੀ ਔਰ ਕਰਦੇ, ਉਹ ਘਰ ਆਏ ਡਰ ਗਏ ਭਾਈ, ਇਹ ਕੀ ਗੱਲ ਆ।
ਗੱਲ ਸੁਣਨੀ ਚਾਹੀਦੀ।
ਬਸ ਬਸ ਬਸ,
ਅਗਲੇ ਪੈਸੇ ਲਾਏ ਆ।
ਉਹ ਹਾਂਜੀ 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 ਹਾਂਜੀ
ਪੈਸੇ ਲਾਏ ਭਾਜੀ, ਤਾਜ਼ੇ ਤਾਜ਼ੇ ਪੈਸੇ ਲੱਗੇ ਹੁੰਦੇ ਆ। ਜਦੋਂ ਪਸ਼ੂ ਜਾਂਦੇ ਨਾਲ ਹੀ ਮੂੰਹ ਮੋੜਦੇ, ਫਿਰ ਬੰਦਾ ਗੁੱਸੇ 'ਚ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਆਪਾਂ ਤਾਂ ਪਹਿਲਾਂ ਹੀ ਆਨੇ ਆ, ਪਹਿਲਾਂ ਵੀ ਤੁਸੀਂ ਤਸੱਲੀ ਕਰਕੇ ਮਾਲ ਲੈ ਕੇ ਆਉਂਦੇ ਰਹੇ ਜੇ।
ਹਾਂ,
ਹਰੇਕ ਭਰਾ ਨੂੰ ਆਪਾਂ ਚਲੋ ਅਪੀਲ ਕਰਦੇ ਆ, ਚੰਗਾ ਸੁਥਰਾ ਕੰਮ ਕਰਕੇ ਸਾਫ਼ ਕਰਕੇ ਵੀ ਬਾਕੀ ਚਲੋ ਜਾਤੀ ਕੋਈ ਕਿਸੇ ਦੀ ਰੰਜਿਸ਼ ਕੋਈ ਮਨ ਦੇ ਵਿੱਚ ਕਿੰਤੂ ਪਰੰਤੂ ਰੱਖਣੀ ਨਹੀਂ ਚਾਹੀਦੀ।
ਬਸ ਬਸ ਬਸ। ਨਹੀਂ ਚਲੋ ਜੇ ਇਹ ਨਾ ਹੈਗੀ ਆ ਤੇ ਉਹ ਉਦਾਂ ਮਤਲਬ ਸਿੱਧਾ ਹੋ ਜੇ, ਕੋਈ ਚੱਕਰ ਨਹੀਂ ਗਾ, ਆਪਾਂ ਮੈਦਾਨ ਦੇ ਵਿੱਚ ਹੀ ਆ, ਹੈ ਕਿ ਨਹੀਂ?
ਹਾਂ ਹਾਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ
ਸਾਰੇ ਭਰਾ ਆਪਦਾ ਮੈਨੂੰ ਤਾਂ ਦਿਨ ਰਾਤ ਦੁੱਗਣੀ ਤਰੱਕੀ ਕਰਨ, ਪਰ ਕੰਮ ਕਰਨ ਸਾਫ਼ ਸੁਥਰਾ।
ਹਾਂ, ਬਸ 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 ਬਸ।
ਠੀਕ ਆ ਜੀ।
ਭਾਈ ਇਹਨਾਂ ਗੱਲਾਂ 'ਚ ਫਾਇਦਾ ਨਹੀਂ ਕੋਈ।
ਹਾਂ, ਬਾਕੀ ਕੋਈ ਲੱਤਾਂ ਖਿੱਚਿਆ ਇੱਕ ਦੂਜੇ ਦੀਆਂ ਕੋਈ ਜ਼ਿਆਦਾ ਚੜਾਈ ਨਹੀਂ ਹੁੰਦੀ।
ਨਹੀਂ ਕੁਛ ਨਹੀਂ ਬਣਦਾ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ ਭਾਜੀ, ਮਿਹਰਬਾਨੀ।
ਵਾਹ ਜੀ, ਦੇਣਾ ਪਰਮਾਤਮਾ ਨੇ, ਉੱਤੇ ਭਰੋਸਾ ਰੱਖੀਏ।
ਬਸ ਜੀ ਬਸ। ਸੋ ਦੋਸਤੋ, ਇਹ ਸੀ ਵੀਰ ਸਤਨਾਮ ਸਿੰਘ ਹੋਣੀ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਕਰੋ ਕਾਲ, ਕਰੋ ਗੱਲਬਾਤ। ਧੰਨਵਾਦ ਜਿੰਨੇ ਭਰਾ ਫੁੱਲ ਵੀਡੀਓ ਵੇਖਦੇ ਹੋ। ਇਸੇ ਤਰ੍ਹਾਂ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।